ਬਾਈ ਬੜੇ ਚਿਰ ਤੋਂ ਉਡੀਕ ਸੀਗੀ ਆਹ ਵੀਡੀਓ ਦੀ ਮੈਨੂੰ ਵੀ, ਤੇ ਜਿਨ੍ਹਾਂ ਦੇ ਫੋਨ ਆਉਂਦੇ ਸੀ ਮੈਨੂੰ, ਉਹਨਾਂ ਦੀ ਵੀ ਅੱਜ ਡਿਮਾਂਡ ਇਹ ਆਪਾਂ ਪੂਰੀ ਕਰਨ ਲੱਗੇ ਆ, ਕਿਉਂਕਿ ਆਉਣ ਵਾਲਾ ਟਾਈਮ ਆ ਉਹ ਹੈਗਾ ਠੰਡ ਦਾ। ਰੁੱਤ ਬਦਲ ਰਹੀ ਆ, ਗਰਮੀ ਲੰਘ ਗਈ ਬਾਈ, ਠੰਡ ਸ਼ੁਰੂ ਹੋ ਗਈ। ਤੇ ਇੱਕ ਸਬੱਬ ਹੋਰ ਬਣ ਗਿਆ ਵੀ ਅੱਜ ਤਿੰਨੇ ਬਾਈ ਆਪਾਂ ਨੂੰ ਇਕੱਠੇ ਮਿਲ ਗਏ। ਬਾਈ ਬਾਘ ਮਲਕ ਲਵੇ ਪਹੁੰਚੇ ਸੀਗੇ ਤਾਂ ਕੁਦਰਤੀ ਉੱਥੇ ਬਾਈ ਸਫੀ ਵੀ ਪਹੁੰਚਿਆ ਹੋਇਆ ਸੀਗਾ ਤੇ ਬਾਈ ਗੱਗੀ ਵੀ ਪਹੁੰਚਿਆ ਸੀ ਮਨ ਵਾਲਾ। ਪਹਿਲਾਂ ਵਾਲੀ ਵੀਡੀਓ ਜਿਨ੍ਹਾਂ ਨੇ ਦੇਖੀ ਉਹਨਾਂ ਨੂੰ ਪਤਾ ਗਾ ਵੀ ਬਾਈਆਂ ਦਾ ਜਿਹੜਾ ਸਨਮਾਨ ਕੀਤਾ ਗਾ, ਬਾਈ ਦਿੱਲੀ ਤੋਂ ਆਏ ਸੀ ਇਹਨਾਂ ਦੇ ਗੈਸਟ। ਤੇ ਅੱਜ ਆਹ ਵੀਡੀਓ ਦੇ ਵਿੱਚ ਤੁਹਾਨੂੰ ਜਿਹੜੀ ਠੰਡ ਦੀ ਸਾਂਭ ਸੰਭਾਲ ਆ ਬੱਕਰੀਆਂ ਦੀ ਉਹ ਦੱਸਾਂਗੇ, ਕਿਉਂਕਿ ਤਿੰਨਾਂ ਦਾ ਤਜਰਬਾ ਵੀ ਵੱਡਾ, ਬਾਕੀ ਨਾਂ ਵੀ ਵੱਡਾ ਗਾ, ਕਿਉਂਕਿ ਜੇ ਬੀਟਲ ਬੱਕਰੀ ਦੀ ਗੱਲ ਚੱਲਦੀ ਆ ਤਾਂ ਇਹ ਬਾਈਆਂ ਦਾ ਨਾਂ ਜ਼ਰੂਰ ਆਉਂਦਾ ਗਾ। ਤੇ ਬਾਈ ਤਿੰਨੇ ਜਾਣੇ ਬੈਠੇ ਹੋ, ਤੁਹਾਡਾ ਤਿੰਨਾਂ ਦਾ ਸਵਾਗਤ ਆ ਵੀਡੀਓ ਦੇ ਵਿੱਚ। ਤੇ ਆਪਦੇ ਆਪਦੇ ਤਜਰਬੇ ਦੱਸਣੇ ਆ ਬਾਈ ਤਿੰਨਾਂ ਨੇ, ਤੁਸੀਂ ਅਲੱਗ-ਅਲੱਗ ਹੋਣਗੇ ਜਾਂ ਇਕੱਠੇ ਨੇ ਉਹ ਆਪਾਂ ਵੀਡੀਓ 'ਚ ਪਤਾ ਲੱਗ ਜੂ। ਤੇ ਸਾਰੇ ਬਾਈਆਂ ਨੇ ਬਾਈ ਵੀਡੀਓ ਤੇ ਕਮੈਂਟ ਵੀ ਜ਼ਰੂਰ ਕਰਿਓ ਵੀ ਕਿਵੇਂ ਲੱਗੀ, ਤੇ ਅੱਗੇ ਸ਼ੇਅਰ ਵੀ ਕਰ ਦਿਓ ਤਾਂ ਜੋ ਹੋਰ ਬਾਈਆਂ ਦਾ ਫਾਇਦਾ ਹੋ ਸਕੇ। ਬਾਈ ਸਵਾਗਤ ਹੈ ਜੀ ਤੁਹਾਡਾ ਅੱਜ ਦੀ ਇਸ ਵੀਡੀਓ ਵਿੱਚ।
ਠੀਕ ਹੈ,
ਤੇ ਬਾਈ ਬਾਘ ਮਲਕ, ਜਿਵੇਂ ਹੁਣ ਗਰਮੀ ਲੰਘ ਗਈ ਤੇ ਰੁੱਤ ਬਦਲ ਗਈ ਹੈ ਨਾ, ਤੇ ਇਹ ਜਿਹੜੀ ਬੱਕਰੀ ਆ ਬੀਟਲ ਆ, ਇਹ ਤੁਹਾਨੂੰ ਪਤਾ ਵੀ ਰੁੱਤ ਦੇ ਹਿਸਾਬ ਨਾਲ ਚੱਲਣ ਵਾਲਾ ਜਾਨਵਰ ਆ, ਤਾਂ ਇਹਦੀ ਕੀ ਸਾਂਭ ਸੰਭਾਲ ਆ ਬਈ ਠੰਡ ਦੇ ਵਿੱਚ?
ਹਾਂਜੀ ਬਿਲਕੁਲ। ਹੂੰ ਦੇਖੋ, ਠੰਡ ਦੇ ਵਿੱਚ ਜੇ ਤਾਂ ਚਰਵਾਹਿਆਂ ਵਾਲੇ ਹਿਸਾਬ ਨਾਲ ਜਾਈਏ ਫਿਰ ਉਸ ਹਿਸਾਬ ਨਾਲ ਹੋਰ ਕੁਛ ਹੈ।
ਹੂੰ
ਜੇ ਆਪਾਂ ਸਟਾਲ ਫੀਡਿੰਗ 'ਤੇ ਜਾਈਏ, ਜਿੱਥੇ ਨੀਰੇ ਨੂਰੇ ਚਾਰੇ ਜਾਂ ਘਰੇ ਖੜਾ ਕੇ ਇੱਕ ਥਾਵੇਂ ਪਾਉਣੇ ਆ, ਉਹ ਇੱਕ ਵੱਖਰਾ ਮੈਟਰ ਹੈ।
ਠੀਕ ਹੈ।
ਠੀਕ ਹੈ, ਆਪਾਂ ਰਲੀ ਮਿਲੀ ਜੀ ਗੱਲ ਕਰੀਏ ਵੀ ਦੋਨਾਂ ਦੇ ਕੰਮ ਆ ਜੇ ਗੱਲ, ਹੈ ਨਾ।
ਹੂੰ ਹੂੰ
ਜੇ ਜੇ ਚਰਵਾਹਿਆਂ ਵਾਲੀ ਗੱਲ 'ਤੇ ਜਾਓਗੇ ਨਾ, ਤਾਂ ਮੈਂ ਨਹੀਂ ਕਹਿੰਦਾ ਵੀ ਇਹ ਨੱਬੇ ਪਰਸੈਂਟ ਚਰਵਾਹੇ ਇੱਕ ਦੂਜੇ ਦੀ ਗੱਲ ਨੂੰ ਕੱਟਦੇ ਹੀ ਹੁੰਦੇ ਨੇ।
ਹੂੰ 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 ਆ ਸਾਰਿਆਂ ਦੀ ਸਾਂਭ ਸੰਭਾਲ ਅਲੱਗ-ਅਲੱਗ ਹੋਊ।
ਠੀਕ ਹੈ ਨਾ, ਵੀ ਕੋਈ ਕੋਈ ਕਹੂਗਾ ਗੱਗੀ ਬਾਹਲਾ ਸਿਆਣਾ ਨਹੀਂ ਹੈਗਾ, ਕੋਈ ਕਹੂਗਾ ਸਭੀ ਨਹੀਂ ਬਾਹਲਾ ਸਿਆਣਾ।
ਹਾਂ
ਦੁਨੀਆ ਤੈਨੂੰ ਪਤਾ ਸਾਰੀ ਇੱਕ ਇੱਕ ਉਹ ਨਹੀਂ ਹੁੰਦੀ।
ਸਹੀ ਗੱਲ ਆ।
ਬੇਸਿਕ ਜੀ ਗੱਲ ਆ ਜਿਹੜੀ ਦੋਨਾਂ ਦੀ ਕੰਮ ਆ ਜੇ। ਬਾਕੀ ਹੁਣ ਦੁਨੀਆ ਸਾਰੀ ਸਿਆਣੀ ਹੈ ਜਾਂ ਤੈਨੂੰ ਪਤਾ ਬਾਹਲਾ ਵੀ ਨਹੀਂ ਹੁੰਦਾ, ਠੀਕ ਹੈ ਨਾ।
ਹੂੰ
ਬਾਕੀ ਜਿਹੜੇ ਜਿਹੜੇ ਤੈਨੂੰ ਲੋਕਾਂ ਨੇ ਸਵਾਲ ਕੀਤੇ ਨੇ ਕੋਈ ਉਹਦੇ ਸੰਬੰਧ ਵਿੱਚ, ਮੈਂ ਮੈਡੀਕਲ ਦੇ ਸੰਬੰਧ ਵਿੱਚ ਜਾਂ ਕੁਛ ਵੀ ਆ, ਹੁਣ ਆਪਾਂ ਚਲੋ ਵੈਕਸੀਨ ਤੋਂ ਸ਼ੁਰੂ ਕਰ ਲੈਂਦੇ ਹਾਂ।
ਹੂੰ
ਆਹ ਦੇਖੋ ਹੁਣ ਅਕਤੂਬਰ ਚੱਲ ਪਿਆ, ਝੋਨਿਆਂ ਦੀ ਵਾਢੀ ਲਗਭਗ ਸ਼ੁਰੂ ਹੋ ਗਈ, ਵਿੱਚ ਬਹੁਤ ਏਰੀਆ ਦੇ ਵਿੱਚ ਵੱਢੇ ਵੀ ਗਏ, ਵਿੱਚ ਅਜੇ ਖੜਾ ਵੀ ਆ।
ਹਾਂਜੀ ਹੋ ਗਈ, ਵੱਡੇ ਵੀ ਗਏ।
ਜਦੋਂ ਇਹ ਧਰਤੀ ਵਿਹਲੀ ਹੋ ਗਈ, ਇਹ ਆਪਣੇ ਪੰਜਾਬ ਦਾ ਬੈਸਟ ਮੌਸਮ ਹੁੰਦਾ, ਤੰਦਰੁਸਤ ਮੌਸਮ, ਕਿਉਂਕਿ ਮੂਹਰੇ ਠੰਡ ਜ਼ਿਆਦਾ ਆਉਣ ਵਾਲੀ ਆ ਦਸੰਬਰ ਜਨਵਰੀ 'ਚ।
ਹੂੰ
ਜੇ ਕਿਸੇ ਨੇ ਵੈਕਸੀਨ ਵੈਕਸੀਨੇਸ਼ਨ ਕਰਨੀ ਹੈ, ਵੈਕਸੀਨਾਂ ਲਾਉਣੀਆਂ ਨੇ, ਉਹ ਹੁਣ ਲੱਗਣੀ ਹੈ ਅੱਜ ਤੋਂ ਆਹ ਰੁੱਤ 'ਚ।
ਆਹ ਰੁੱਤ 'ਚ, ਅਕਤੂਬਰ 'ਚ
ਪੰਦਰਾਂ ਅਕਤੂਬਰ ਤੋਂ ਬਾਅਦ ਵੈਕਸੀਨਾਂ ਲਾ ਲਓ, ਪੀ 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 ਆਰ ਲਾ ਲਓ, ਈ ਟੀ ਟੀ ਲਾ ਲਓ।
ਕਿਹੜੀਆਂ ਕਿਹੜੀਆਂ ਵੈਕਸੀਨਾਂ ਹੋਣਗੀਆਂ ਉਹ?
ਮੇਨ ਤਾਂ ਇਹੀ ਹੁੰਦਾ, ਜਿਹੜੀ ਐਫ ਐਮ ਡੀ ਆ ਉਹ ਬੱਕਰੀ 'ਚ ਨਹੀਂ ਆਉਂਦੀ। ਉਹ ਜੋ ਮਰਜ਼ੀ ਤੁਹਾਨੂੰ ਕੋਈ ਕਹੀ ਜਾਵੇ, ਮਿਸਗਾਈਡ ਕਰੀ ਜਾਵੇ, ਮੂੰਹ ਪੱਕਣੇ, ਪੈਰ ਪੱਕਣੇ, ਮੂੰਹ ਖੁਰ ਦੀ ਬਿਮਾਰੀ ਵੱਡੇ ਪਸ਼ੂਆਂ 'ਚ ਆਉਂਦੀ ਆ, ਬੱਕਰੀ 'ਚ ਨਹੀਂ ਆਉਂਦੀ। ਉਹ ਬੜੇ ਪਸ਼ੂਆਂ ਦੇ ਵਿੱਚ ਰੱਖੀ ਹੋਈ ਆ, ਮਾੜੀ ਮੋਟੀ ਲਾਗ ਹੋ ਜਾਂਦੀ ਹੈ।
ਠੀਕ ਹੈ।
ਜੇ ਬੱਕਰੀਆਂ ਇਕੱਲੀਆਂ ਅਲੱਗ ਰੱਖੀਆਂ ਨੇ, ਬੱਕਰੀਆਂ 'ਚ ਐਫ ਐਮ ਡੀ ਨਹੀਂ ਆਉਂਦੀ।
ਹੂੰ
ਅਤੇ ਇਹ ਜਿਹੜੀਆਂ ਪੀ ਪੀ ਆਰ ਹੋ ਗਈ, ਈ ਟੀ ਟੀ, ਮੇਨ ਤਾਂ ਇਹੀ ਜ਼ਰੂਰੀ ਹੁੰਦੀਆਂ ਨੇ, ਸਾਲ ਬਾਅਦ ਲਾਇਆ ਕਰੋ।
ਇਹ ਦੋ ਮੇਨ ਜ਼ਰੂਰੀ ਆ।
ਹਾਂ, ਇਹ ਅਕਤੂਬਰ 'ਚ ਆ ਕੇ ਪੰਦਰਾਂ ਅਕਤੂਬਰ ਤੋਂ ਤੀਹ ਅਕਤੂਬਰ ਦੇ ਵਿੱਚ ਵਿੱਚ ਸਾਰੀਆਂ ਆਪਦੀਆਂ ਵੈਕਸੀਨਾਂ ਲਾ ਲਓ।
ਹੂੰ
ਠੀਕ ਹੈ ਜੀ।
ਤੇ ਇਹ ਕਿਵੇਂ ਲਾਉਣੀਆਂ ਨੇ ਬਈ ਵੈਕਸੀਨ, ਤੁਸੀਂ ਕਿਵੇਂ ਲਾਉਂਦੇ ਹੋ?
ਬਸ ਸਕਿਨ ਇੱਕ ਐਮ ਐਲ ਲੱਗਣੀ ਆ, ਉਹ ਦਵਾਈ ਆਉਂਦੀ ਆ, ਨਾਲ ਸੌ ਐਮ ਐਲ ਪਾਣੀ ਹੁੰਦਾ, ਰਲਾ ਲੈਣਾ।
ਅੱਛਾ, ਇੱਕ ਦੇ। ਹੂੰ।
ਉਹ ਇੱਕ ਐਮ ਐਲ ਦੀ ਡੋਜ਼ ਆ। ਵੱਡਾ ਜਾਨਵਰ ਆ, ਚਾਹੇ ਮਹੀਨੇ ਦਾ ਬੱਚਾ ਹੈਗਾ, ਚਾਹੇ ਬੜਾ ਜਾਨਵਰ ਆ, ਇੱਕ ਐਮ ਐਲ ਦੀ ਡੋਜ਼ ਆ, ਸਕਿਨ ਖਿੱਚ ਕੇ ਲਾਉਣੀ ਆ।
ਇੱਕ ਐਮ ਐਲ ਲੱਗੂ। ਠੀਕ ਆ। ਮੈਡੀਕਲ ਦੇ ਵਿੱਚ ਤਾਂ ਤੁਸੀਂ ਇਹੀ ਚੀਜ਼ ਵਰਤਦੇ ਹੋ ਇਕੱਲੀ ਹੈ ਮੈਨੂੰ ਲੱਗਦਾ।
ਨਹੀਂ, ਹੋਰ ਵੀ ਜੋ ਲੋੜ ਪੈਂਦੀ ਆ ਸਾਨੂੰ, ਵੈਸੇ ਇਸ ਚੀਜ਼ ਦੀ ਲੋੜ ਘੱਟ ਪੈਂਦੀ ਆ ਕਿਉਂਕਿ ਸਾਨੂੰ ਜਾਣਕਾਰੀ ਆ।
ਅੱਛਾ, ਲੋੜ ਪੈਂਦੀ ਹੈ। ਹੂੰ।
ਸਾਨੂੰ ਜੇ ਕੋਈ ਪਸ਼ੂ ਬਿਮਾਰ ਹੋ ਜੇ, ਮੰਨ ਲਾ ਵੈਕਸੀਨੇਸ਼ਨ ਨਹੀਂ ਵੀ ਕਰੀ, ਕੋਈ ਗਾਂਹ ਸਾਨੂੰ ਪ੍ਰੋਬਲਮ ਆਉਂਦੀ ਆ, ਅਸੀਂ ਪਹਿਲਾਂ ਹੀ ਪਰਖ ਕਰਕੇ ਉਹਦਾ ਹੱਲ ਕਰ ਲੈਣਾ।
ਠੀਕ ਹੈ।
ਵੈਕਸੀਨ ਦੀ ਲੋੜ ਉਹ ਬੰਦਿਆਂ ਨੂੰ ਆ ਜਿਹੜੇ ਬੰਦਿਆਂ ਨੂੰ ਇਸ ਬੱਕਰੀ ਦੇ ਸੰਬੰਧ ਵਿੱਚ ਮਤਲਬ ਜਿਹੜੀਆਂ ਇਹਦੀਆਂ ਸਮੱਸਿਆਵਾਂ ਆਉਂਦੀਆਂ ਨੇ ਉਹਦੀ ਘੱਟ ਜਾਣਕਾਰੀ ਆ, ਉਹਨੂੰ ਇਹ ਦੋਨੇ ਕਰ ਲੈਣੀਆਂ ਚਾਹੀਦੀਆਂ ਨੇ।
ਹੂੰ।
ਫਿਰ ਉਹਨੂੰ ਸਮੱਸਿਆ ਘੱਟ ਆਊਗੀ, ਉਹ ਜਿਹੜੀ ਆਊਗੀ ਮਾੜੀ ਮੋਟੀ ਸਾਡੇ ਵਰਗੇ ਨਾਲ ਸਲਾਹ ਕਰਕੇ ਕਵਰ ਕਰ ਲੈਂਦਾ।
ਸਹੀ ਗੱਲ ਆ।
ਠੀਕ ਹੈ। ਹੁਣ ਬੱਕਰੀਆਂ ਤਕਰੀਬਨ ਸਾਡੀਆਂ ਗੱਭਣ ਨੇ, ਹੁਣ ਇਹਨਾਂ ਨੂੰ ਵੀ ਪਤਾ, ਇਹਨਾਂ ਨੇ ਵੀ ਆਪੋ ਆਪਦੀਆਂ ਬੱਕਰੀਆਂ ਸਾਰੀਆਂ ਗੱਭਣ ਕਰਾਤੀਆਂ ਅੱਜ ਤੋਂ ਇੱਕ ਮਹੀਨਾ ਡੇਢ ਮਹੀਨਾ ਪਹਿਲਾਂ। ਉਹ ਮੈਂ ਜਿਵੇਂ ਦੱਸਿਆ ਸੀ ਫਸਲਾਂ ਦੇ ਹਿਸਾਬ ਨਾਲ, ਗਾਹਾਂ ਜਾ ਕੇ ਮੰਨ ਲਾ ਵੀ ਇਹ ਲੋਹੜੀ ਤੋਂ ਬਾਅਦ ਲੈ ਕੇ ਫੱਗਣ, ਚੇਤ, ਵਿਸਾਖ ਤੱਕ ਸੂਈ ਜਾਣਗੀਆਂ, ਉਹ ਬੈਸਟ ਰੁੱਤ ਹੈ।
ਹੂੰ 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 ਹੂੰ। ਠੀਕ ਹੈ।
ਉਦੋਂ ਗਾਹਾਂ ਫਿਰ ਐਂ ਤਾਂ ਜੇਠ 'ਚ ਵੀ ਸੂਈ ਜਾਂਦੀਆਂ ਨੇ, ਹਾੜ੍ਹ 'ਚ ਵੀ ਸੂਈ ਜਾਂਦੀਆਂ ਨੇ, ਤੇ ਉਹ ਫਿਰ ਉਦੋਂ ਗਰਮੀ ਜ਼ਿਆਦਾ ਹੁੰਦੀ ਆ, ਡੀਹਾਈਡਰੇਸ਼ਨ ਰਹਿੰਦੀ ਆ ਪਸ਼ੂਆਂ ਨੂੰ।
ਹੂੰ ਹੂੰ ਹੂੰ। ਠੀਕ ਹੈ। ਵੀ ਜ਼ਿਆਦਾ ਜ਼ਿਆਦਾਤਰ ਸੂਆ ਬਈ ਫਿਰ ਤੁਸੀਂ ਆਹ ਲੈਂਦੇ ਹੋ ਠੰਡ ਲੰਘੀ ਤੋਂ ਬਾਅਦ?
ਹਾਂ, ਸਿਆਲਾਂ ਵਾਲਾ ਲੰਘ ਕੇ ਗਾਹਾਂ ਵੀ ਉਹ ਫਿਰ ਦੁੱਧ ਦਾ ਸਮਾਂ ਹੁੰਦਾ, ਉਹ ਰੁੱਤ ਬਦਲ ਜਾਂਦੀ ਆ, ਦੁੱਧ ਪਾਉਣਾ, ਜਿਹਨੇ ਦੁੱਧ ਪਾਉਣਾ ਨਾ ਇਕੱਠੀਆਂ ਬੱਕਰੀਆਂ ਸਵਾ ਕੇ, ਜਿਵੇਂ ਸਾਡੇ ਕੋਲ ਜ਼ਿਆਦਾ ਪਸ਼ੂ ਨੇ, ਅਸੀਂ ਇਕੱਠੀਆਂ ਸਵਾ ਕੇ ਫਿਰ ਉਦੋਂ ਦੁੱਧ ਚੱਲਦਾ ਸਾਡਾ, ਮਤਲਬ ਸੱਤ ਅੱਠ ਮਹੀਨੇ, ਨੌ ਮਹੀਨੇ, ਨੌ ਦਸ ਮਹੀਨੇ ਦੁੱਧ ਪਈ ਜਾਂਦਾ ਫਿਰ।
ਉਦੋਂ ਦੁੱਧ ਵੀ। ਹੂੰ। ਵੀ ਦੁੱਧ ਵਾਲਾ ਸੀਜ਼ਨ ਲੱਗ ਜਾਂਦਾ। ਤੇ ਬਾਕੀ ਤੁਹਾਡੇ ਲਈ ਤਜਰਬਾ, ਬੱਚੇ ਤਾਂ ਪਲ ਜਾਂਦੇ ਨੇ, ਵਿੱਚ ਕਈਆਂ ਦੇ ਉਹ ਰੁੱਤ 'ਚ ਬੱਚੇ ਘੱਟ ਪਲਦੇ ਆ ਨਾ।
ਨਹੀਂ, ਉਹ ਉਹ ਗਾਹਾਂ ਗਰਮੀ ਦੇ ਵਿੱਚ ਜਦੋਂ ਹਾੜ ਸਾਉਣ ਦੇ ਵਿੱਚ ਬੱਚੇ ਪਾਲਣੇ ਔਖੇ ਨੇ, ਥੋੜ੍ਹੇ ਬੱਚਿਆਂ ਵਾਲੇ ਦਾ ਸਰ ਜਾਂਦਾ, ਜਿਵੇਂ ਥੋੜ੍ਹੀਆਂ ਬੱਕਰੀਆਂ ਨੇ ਕਿਸੇ ਕੋਲੇ, ਥੋੜ੍ਹੇ ਬੱਚੇ ਨੇ ਸਰ ਜਾਂਦਾ।
ਉਹ ਹੂੰ ਹੂੰ।
ਹੁਣ ਜੇ ਉੱਥੇ ਜਾ ਕੇ ਚਾਲੀ ਬੱਕਰੀਆਂ ਸਵਾਰੀਆਂ, ਸੌ ਬੱਚਾ ਹੋ ਗਿਆ, ਬਹੁਤ ਔਖਾ, ਬਹੁਤ ਔਖਾ।
ਉਦੋਂ ਔਖਾ ਹੁੰਦਾ ਗਰਮੀ 'ਚ ਨਾ। ਹੂੰ।
ਬੱਚਾ ਤਾਂ ਇੱਕ ਹੀ ਸਾਰੀ ਰਾਤ ਲੈ ਜਾਂਦਾ, ਕਈ ਵਾਰ ਰੁੱਸ ਜੇ ਜਾਵੇ। ਗੱਗੀ ਹੁਣ ਗੱਗੀ ਉਹਨਾਂ ਨੂੰ ਪੁੱਛ ਲਾ, ਜੇ ਭੈਣ
ਅੱਛਾ। ਠੀਕ ਹੈ।
ਬਹੁਤ ਔਖੇ ਨੇ ਮਨਾਉਣੇ ਬਾਈ ਜੇ ਰੁੱਸ ਜੇ ਇੱਕ ਯਾਰ।
ਨੇ ਜੇ ਦਸ ਵੀ ਇਕੱਠੇ ਉਦੋਂ ਬਿਮਾਰ ਹੋ ਜਾਣ ਫਿਰ ਤਾਂ ਅੱਕਣ ਵਾਲਾ ਕੰਮ ਹੋ ਜਾਂਦਾ, ਫਿਰ ਤਾਂ
ਅੱਕ ਕੇ ਸਿੱਟ ਵੀ ਦਿੰਦੇ ਆ ਪਰਾਂ, ਭਗਾ ਕੇ ਮਾਰੀਦਾ ਵੀ ਜਾ ਯਾਰ ਭੈਣ ਦਾ ਯਾਰ, ਨਾ ਮਰਦਿਆਂ ਚ ਨਾ ਜਿਉਂਦਿਆਂ ਚ ਵੀ ਅੱਕੇ ਪਿਆ ਜੀ।
ਵਗਾ ਕੇ ਮਾਰੀ ਦਾ ਵੀ ਚੱਲ ਛੱਡੋ ਪਰੇ। ਹਾਂ, ਉਹ ਸੋ
ਇਹ ਗੱਲ ਵੀ ਹੋ ਜਾਂਦੀ ਹੈ।
ਹਾਂ,
ਬੱਕਰੀ ਹੈ ਨਾ, ਇਹ ਬੱਕਰੀ ਕੱਕੜੀ,
ਹੂੰ, ਬੱਕਰੀ ਕੱਕੜੀ।
ਬਹੁਤ ਹੁੰਦੀਆਂ ਨੇ ਵੀਰੇ।
ਬੱਕਰੀ ਕੱਕੜੀ ਇਹ ਤਾਂ ਹੱਸਦੀ ਖੇਡਦੀ ਸੋਹਣੀ ਲੱਗਦੀ ਹੈ, ਤਾਂ ਕੋਈ ਪਤਾ ਨਹੀਂ ਘੰਟੇ ਨੂੰ ਕਦੋਂ ਚੂਲ ਜੀ ਵਿੰਗੀ ਹੋ ਜਾਏ, ਕਦੋਂ ਰੁੱਸ ਕੇ ਜੇ ਬਹਿ ਜੇ। ਜਿਹੜਾ ਜਾਣਕਾਰ ਬੰਦਾ ਉਹ ਪਕੜ ਕਰ ਲੈਂਦਾ ਵੀ ਇਹ ਥੋੜ੍ਹੀ ਜਿਹੀ ਰੁੱਸਦੀ ਜੇ, ਫਲਾਨੀ ਚੀਜ਼ ਦੀ ਲੋੜ ਹੈ,
ਹੂੰ ਹੂੰ।
ਸਹੀ ਗੱਲ ਆ।
ਉਹ ਕਰ ਲੈਂਦਾ ਹੱਲ ਹੋ ਜਾ।
ਉਹ ਕਾਬਰ ਹੋ ਜਾਂਦੀ ਹੈ ਨਾ ਉਦੋਂ।
ਅਣਜਾਣ ਬੰਦਾ ਜਦੋਂ ਸਿਰੇ ਚੜ੍ਹ ਜਾਂਦੀ ਹੈ ਫਿਰ ਉਹ ਤਾਂ ਉਹ ਦੱਸਣ ਵਾਲੀ ਗੱਲ ਹੁੰਦੀ ਹੈ, ਯਾਰ ਇੱਕੋ ਹੀ ਲੇਰ ਮਾਰੀ ਸੀ ਵੀ ਲੰਘ ਗਈ ਗਾਹਾਂ।
ਠੀਕ ਹੈ। ਤੇ ਬਾਕੀ ਬਈ ਜਿਵੇਂ ਤੁਸੀਂ ਹੁਣ ਬਾਹਰ ਚਾਰਦੇ ਹੋ ਨਾ ਤੁਸੀਂ ਤਾਂ, ਤੇ ਚਰਾਨ ਤੇ ਜ਼ੋਰ ਆ ਤੁਹਾਡਾ ਸਾਰਿਆਂ ਦਾ, ਤਾਂ ਬਈ ਫਿਰ ਬਾਹਰ ਕੀ ਠੰਡ ਸੰਗਾਈ, ਹੁਣ ਸੰਗਾਈ ਚੱਲੀ ਜਾਂਦੀ ਆ।
ਹਾਂ ਹਾਂ, ਉਹ ਜਿਹੜੀ ਅੱਸੂ ਕੱਤੇ ਵਾਲੀ ਛੰਗਾਈ ਹੁਣ ਚੱਲਦੀ ਸਾਡੀ, ਹੁਣ ਚੱਲਦੀ ਆ ਉਹ।
ਹੂੰ
ਹੁਣ ਇਹ ਮਤਲਬ ਜਿਹੜਾ ਆਹ ਡੇਕ ਦਰਖਤ ਆ, ਇਹਦੇ ਵਿੱਚ ਮਤਲਬ ਰਸਾ ਪੈ ਜਾਂਦਾ, ਤਰੇਲ ਤਰੂਲ ਪੈਣ ਲੱਗ ਜਾਂਦੀ ਆ, ਇਹਦੇ ਵਿੱਚ ਤੰਤ ਪੈ ਜਾਂਦਾ।
ਹੂੰ।
ਪੁਰਾਣੇ ਸਮੇਂ ਦੇ ਵਿੱਚ ਅੱਜ ਕੱਲ੍ਹ ਦੀ ਰੁੱਤ ਆਉਣ ਤੱਕ ਡੇਕ ਨਹੀਂ ਸੀ ਪਾਉਂਦੇ ਹੁੰਦੇ, ਇਹ ਡੇਕਾਂ ਹੁਣ ਪੈਣਗੀਆਂ।
ਅੱਛਾ।
ਹੁਣ ਸਭ ਨੂੰ ਛੰਗਾਈ, ਉਹਨਾਂ ਨੂੰ ਵੀ ਛੰਗਾਉਣ ਦੀ ਲੋੜ ਹੈ ਜਿਨ੍ਹਾਂ ਦੇ ਹੈਗੀਆਂ ਨੇ, ਅਤੇ ਇਹਨਾਂ ਨੂੰ ਵੀ ਲੋੜ ਆ ਖਵਾਉਣ ਦੀ।
ਇਹ ਜਿਵੇਂ ਤੁਸੀਂ ਹੁਣ ਆਹ ਲੈ ਕੇ ਆਏ ਹੋ ਨਾ ਇੱਥੇ, ਇਹ ਵੀ ਮੰਨ ਕੇ ਲਓ ਕਿਸੇ ਦੀ ਮੋਟਰ ਤੋਂ ਜਾਂ ਕਿਸੇ ਨੇ ਕਿਹਾ ਵੀ ਉੱਥੋਂ ਵੱਢ ਕੇ ਲਿਆਉਂਦੇ ਹੋ?
ਹਾਂ, ਉਸ ਦਰਖਤ ਨਿਰਾ ਪੂਰਾ ਸਾਡੇ ਉਨੇ ਹੈ ਵੀ ਨਹੀਂ, ਇੱਧਰੋਂ ਉੱਧਰੋਂ ਸਾਨੂੰ ਤਾਂ ਜ਼ੋਰ ਪਿਆ ਰਹਿੰਦਾ। ਹੁਣ ਆਹ ਸਫੀ ਨੂੰ ਦਸ ਫੋਨ ਆ ਗਏ, ਕਿੱਧਰ ਮਰ ਗਿਆ, ਸਾਡੇ ਦਰਖਤ ਨਹੀਂ ਸੰਗੇ ਅੱਜ, ਹੈਨਾ।
ਅੱਛਾ, ਵੀ ਉਹ ਲੋਕ ਸੰਗਾਉਂਦੇ ਆ ਉੱਥੋਂ।
ਹਾਂ,
ਹਾਂ,
ਹੂੰ। ਉਹ ਬਾਈ ਜਿਵੇਂ ਪਹਿਲਾਂ ਦੇ ਟਾਈਮ 'ਚ ਤਾਂ ਤੁੱਕੇ ਜ਼ਿਆਦਾ ਖਾਂਦੀਆਂ ਸੀ ਨਾ ਇਹ ਪੁਰਾਣੇ ਸਮੇਂ ਨਾ।
ਉਹ ਪੁਰਾਣੇ ਸਮੇਂ ਸੀ, ਉਹ ਹੁਣ ਤੱਕ ਕਿੱਕਰਾਂ ਤੁੱਕੇ, ਹੁਣ ਤਾਂ ਕਿੱਕਰਾਂ ਹੀ ਰਹੀਆਂ, ਤੁੱਕੇ ਵੀ ਕੀ ਲੱਗਣ, ਜੇ
ਹੂੰ। ਤੁਸੀਂ
ਹੁਣ ਦੇਸੀ ਕਿੱਕਰੀ ਨਹੀਂ ਹੈਗੀ ਕਿਤੇ।
ਹੈਗੀਆਂ ਨੇ ਤੁੱਕੇ ਲੱਗਦੇ ਨੇ। ਹਾਂ
ਪਹਿਲਾਂ ਗੱਲ ਕਰੀ ਜਾਂਦੇ ਸੀ ਵੀ ਬਾੜੇ 'ਚੋਂ ਧੂਫ ਵਾਂਗੂ ਸਮੈਲ ਆਉਂਦੀ ਸੀ, ਉਹ ਕੀ ਗੱਲ ਸੀ ਬਾਈ, ਉਹ ਦੱਸਿਓ ਮਾੜੀ ਜੀ।
ਹਾਂ, ਉਹ ਤੂੰ ਉਹ ਹੁੰਦਾ ਸੀ ਜਦੋਂ ਮੰਨ ਲਾ ਦਿਨੇ ਤੁੱਕੇ ਤੱਕੇ ਚਰੇ ਹੁੰਦੇ ਸੀ ਨਾ, ਉਹ ਹੁੰਦਾ ਸੀ ਜ਼ਿਆਦਾਤਰ ਅਪ੍ਰੈਲ, ਮਈ, ਜੂਨ, ਇਹਨਾਂ ਮਹੀਨਿਆਂ ਦੇ ਵਿੱਚ ਤੁੱਕਾ ਹੁੰਦਾ ਕਿੱਕਰ ਦਾ ਬਹੁਤ ਜ਼ਿਆਦਾ, ਫੱਗਣ, ਚੇਤ, ਵਿਸਾਖ, ਜੇਠ ਤੱਕ, ਠੀਕ ਹੈ ਨਾ।
ਹੂੰ ਹੂੰ ਹੂੰ
ਤੇ ਉਦੋਂ ਜਦੋਂ ਦਿਨੇ ਬੱਕਰੀਆਂ ਨੇ ਤੁੱਕੇ ਤੱਕੇ ਰੱਜ ਕੇ ਖਾਣੇ, ਫਿਰ ਸ਼ਾਮ ਨੂੰ ਜਾ ਕੇ ਮਤਲਬ ਰਾਤ ਨੂੰ ਬੈਠ ਕੇ ਬਾੜਿਆਂ 'ਚ ਗਾਲੀ ਕਰਨੀ ਹੈ, ਤਾਂ ਉਹ ਬੀਜ ਕੱਢ ਕੱਢ ਨਿਕਲੀ ਜਾਂਦੀ ਗਾਲੀ 'ਚੋਂ।
ਹੂੰ ਹੂੰ
ਤੇ ਬਾਕੀ ਉਹ ਬਾੜੇ ਦੇ ਵਿੱਚ ਸਮੈਲ ਆਉਂਦੀ ਸੀ, ਤੁੱਕਾ ਬਹੁਤ ਦੇਖਿਆ ਜੇ ਤੇ ਕੱਚਾ, ਉਹ ਵੀ ਚੱਬ ਕੇ ਦੇਖੋ ਸਵਾਦ ਬਹੁਤ, ਉਹੀ ਸਮੈਲ ਬਾੜੇ 'ਚ ਆਉਂਦੀ ਜਿਵੇਂ ਧੂਫਾਂ ਲੱਗੀਆਂ ਹੁੰਦੀਆਂ।
ਠੀਕ ਹੈ, ਜਿਵੇਂ ਧੂਫ ਲਾਈ ਹੁੰਦੀ ਆ।
ਤੂੰ ਤਾਂ ਜੇ ਕੀਰਾਂ ਤੁੱਕਾ ਚੱਬ ਲਿਆ ਤੂੰ ਜੇਬ ਭਰੇਗਾ।
ਹੂੰ।
ਹੋਰ ਦੱਸ, ਜੇਬ ਭਰੇਗਾ ਤੂੰ ਜੇ ਤੁੱਕਾ ਕੀਰਾਂ ਖਾ ਲਿਆ ਤੂੰ।
ਹੂੰ ਹੁਣ ਤਾਂ ਤੁੱਕਿਆਂ ਦੇ ਚਾਰ ਨੂੰ ਲੋਕ
ਕਿਵੇਂ ਕਿਵੇਂ ਜੇਬ ਕਿਵੇਂ ਬਾਈ?
ਜੇ ਤਾਂ ਇੱਕ ਦੇਸੀ ਤੁੱਕਾ ਖਾ ਲਿਆ
ਦੇਖੋ YouTube ਤੇ।
ਹਾਂ,
ਤੂੰ ਦੂਜੇ ਦਿਨ ਜੇਬ ਭਰੇਗਾ, ਮਤਲਬ ਵੀ ਹਾਂ ਵੀ ਮੈਂ ਜੇਬ ਭਰ
ਇਹ ਤੁੱਕਿਆਂ ਦੀ।
ਹਾਂ,
ਲਾਂ ਯਾਰ, ਮੈਂ ਤਾਂ ਰੋਜ਼ ਖਾਇਆ ਕਰੂੰ।
ਹੂੰ
ਇਹ
ਠੀਕ ਹੈ।
ਉਹ ਮਿੱਠਾ ਹੁੰਦਾ, ਉਹ 'ਚ ਦੁੱਧ ਹੀ ਹੁੰਦਾ ਨਿਰਾ।
ਉਹ ਚ ਮਿੱਠਾ ਆਉਂਦਾ, ਫਿਰ ਉਦੋਂ ਬਾਅਦ ਉੱਪਰ ਦੀ ਪਾਣੀ ਪੀ ਕੇ ਦੇਖੀ, ਜਿਹੇ ਜੀ ਚੀਨੀ ਪੀ ਲਈ ਜਿਹੇ ਜਿਹਾ ਉਹ ਪੀ, ਨਾਲੇ ਤੇਰੀ ਬੈ ਬਾਦੀਆਂ ਸਾਰੀ ਅੰਦਰੋਂ ਕੱਢ ਦਿੰਦਾ।
ਹਾਂ, ਬੱਕਰੀ
ਹੁਣ ਆਪਣੇ ਦੇਸੀ ਹੈ ਨਹੀਂ
ਜਿਹੜਾ ਤੁੱਕ,
ਨਾ,
ਹੁਣ
ਨਾ ਚੀਜ਼ਾਂ,
ਹਾਂ
ਹੈ ਨਹੀਂ ਕਿਤੇ, ਅਸੀਂ ਬਥੇਰੇ ਖਾਦੇ ਨੇ।
ਹੁਣ ਨਹੀਂ ਹੈਗੀਆਂ,
ਆ ਹੈਗੀਆਂ ਨੇ ਸਾਡੇ ਆਪ, ਮਤਲਬ ਕਿਤੇ ਕਿਤੇ ਜਿਵੇਂ ਸਾਡੇ ਆ ਖੜੀਆਂ ਨੇ, ਆਹ ਕਿੱਕਰ ਵੱਡੀ ਖੜੀ ਆ,
ਟਾਵੀਆਂ ਟਾਵੀਆਂ।
ਟਾਵੇਂ ਟਾਵੀਆਂ ਜਿਹੇ ਨੇ।
ਟਾਵੇਂ ਟਾਵੇਂ।
ਬੱਕਰੀ ਨੂੰ
ਤੇ ਬਾਈ ਉਹ ਫਿਰ ਹੁਣ ਬਾਹਰ ਇਹਨਾਂ ਨੂੰ ਕੀ ਪਾਵਾਂਗੇ ਦਰਖਤ? ਇੱਕ ਤਾਂ ਹੁਣ ਤਾਂ ਸੰਗਾਈ ਚੱਲੀ ਜਾਂਦੀ ਵੀ ਡੇਕਾਂ ਡੁੱਕਾਂ ਪਾਉਂਦੇ
ਹੁਣ ਤਾਂ ਸੰਗਾਈ ਚੱਲਦੀ
ਉਦੋਂ ਬਾਅਦ ਸਿਆਲਾਂ ਵਾਲੇ ਦਰਖਤ ਆ ਜਾਣਗੇ ਸਾਡੇ ਹਿਸਾਬ ਨਾਲ, ਬਾਹਰਲੇ ਚਰਵਾਈਆਂ ਵਾਲੇ ਦੇ ਉਹ ਸਿਆਲਾਂ ਵਾਲੇ ਦਰਖਤ ਆ ਜਾਣਗੇ, ਜਿਹੜੇ ਨੀ ਉਹ ਮਤਲਬ ਸਟਾਲ ਫੀਡਿੰਗ ਵਾਲੇ ਆ, ਉਹਨਾਂ ਨੇ ਨੀਰੇ ਸ਼ੁਰੂ ਜਮ੍ਹਾਂ ਕਰ ਲੈਣੇ ਨੇ, ਗੁਆਰੀ ਦਾ ਨੀਰਾ ਹੋ ਗਿਆ, ਜੰਡ ਪੱਤੀ ਹੋ ਗਈ, ਇਹੋ ਜਿਹਾ ਕੁਛ ਪੈ ਜਾਂਦਾ।
ਨਾ। ਅੱਛਾ, ਨੀਰੇ ਮਾ ਗਵਾਰੇ ਗਵੂਰੇ ਦਾ ਨਾ ਇਹੋ ਜਿਹਾ ਕੁਛ ਪਾਈ ਜਾਂਦੇ ਨੇ।
ਹਾਂ,
ਠੀਕ ਹੈ। ਵੀ ਉਹ ਠੰਡ 'ਚ ਜ਼ਿਆਦਾ ਧਿਆਨ ਦੇਣ ਵਾਲੀ ਕੀ ਗੱਲ ਹੁੰਦੀ ਆ ਬਈ?
ਕੁਛ ਨਹੀਂ ਹੁੰਦਾ ਜਦੋਂ ਬੱਕਰੀਆਂ ਦਾ ਮੰਨ ਲਾ ਜਿਹੜੇ ਹਿਸਾਬ ਨਾਲ ਅਸੀਂ ਗੱਭਣ ਕਰਾ ਦਿੰਦੇ ਆ, ਹੁਣ ਗੱਭਣ ਨੇ ਬੱਕਰੀਆਂ ਸਿਆਲਾਂ ਦੇ ਵਿੱਚ, ਗੂੜੇ ਸਿਆਲਾਂ ਦੇ ਵਿੱਚ ਤਿੰਨ ਤਿੰਨ ਮਹੀਨੇ ਦੀਆਂ ਅੱਧ ਗੱਭ ਤੋਂ ਟੱਪੀਆਂ ਹੋਣਗੀਆਂ, ਇਹਨਾਂ ਨੂੰ ਠੰਡ ਲੱਗਦੀ ਨਹੀਂ, ਤਾਂ ਬਾਹਰ ਬੈਠਿਆ
ਹੂੰ।
ਬਸ
ਕਰਨਗੀਆਂ।
ਅੱਛਾ, ਵੀ ਮੰਨ ਕੇ ਚੱਲੋ ਜਿਹੜੀ ਬੱਕਰੀ ਗੱਭਣ ਆ ਉਹਨੂੰ ਠੰਡ ਘੱਟ ਲੱਗਦੀ ਆ,
ਅਗਲਾ ਕਹਿੰਦਾ ਬੱਕਰੀ ਮੀਂਹ ਤੋਂ ਡਰਦੀ ਆ, ਬੱਕਰੀ ਠੰਡ ਤੋਂ ਡਰ। ਹਾਂ, ਜਿਹੜੀ ਗੱਭਣ ਬੱਕਰੀ ਕਰਾਤੀ ਉਹ ਤਾਂ ਸਿਆਲਾਂ 'ਚ ਨਿਕਲ ਨਿਕਲ ਕੇ ਬਾਹਰ ਬਹਿੰਦੀਆਂ ਨੇ, ਛੱਤਾਂ ਥੱਲੇ ਬਾਹਰ।
ਜਾਂ ਸੂਈ ਹੋਊਗੀ ਠੰਡ ਆਪੇ ਲੱਗੂ, ਸੂਈ ਹੋਈ ਨੂੰ ਠੰਡ
ਸਿਆਲਾਂ ਦੇ
ਤਾਂ ਹੀ ਤੁਸੀਂ ਸੂਆ ਠੰਡ ਤੋਂ ਬਾਅਦ ਲੈਂਦੇ ਹੋ।
ਵੱਧ ਲੱਗਦੇ ਆ।
ਜ਼ਿਆਦਾ ਕੱਤੇ ਤੋਂ ਪਹਿਲਾਂ ਪਹਿਲਾਂ ਸਵਾ ਲਓ, ਵਿੱਚ ਹੁਣ
ਹਾਂ,
ਹਾਂ,
ਮੱਘਰ 'ਚ ਵੀ ਸੁਣੀ, ਮੱਘਰ 'ਚ ਸੂਗੀ ਉਹ ਉਹਦੇ ਧੱਕੇ 'ਚ ਆ ਜਾਂਦੀ ਆ।
ਉਹ ਠੰਡ ਦੇ ਨਾ ਬੱਚਾ ਪਲੇ ਨਾ,
ਉਹ ਹਾਂ, ਉੱਤੋਂ ਦੀ ਠੰਡ ਲੰਘ ਜਾਂਦੀ ਹੈ ਸਾਰੀ ਉਹਦੇ।
ਹਾਂ, ਉਹ ਰਗੜੀ ਜਾਂਦੀ ਆ।
ਐਂ
ਆਲਾ ਕਹਿੰਦਾ ਮਰ ਜਿਆ ਜਦੋਂ ਸਿਆਲ ਚ ਹੁਣ ਸੂਈ ਹੋਈ ਬੱਕਰੀ ਠੰਡ, ਉਹ ਇੱਕ ਤਾਂ ਊਂ ਕਮਜ਼ੋਰੀ ਆ, ਇੱਕ ਤੋਂ ਠੰਡ ਪੈ ਗਈ, ਉਹ ਵਿਚਾਰੀ ਢਿੱਲੀ ਹੋਊਗੀ।
ਹਾਂ, ਇੱਕ ਸਿਆਲਾਂ ਜਦੋਂ ਝੜੀ ਲੱਗਦੀ ਆ ਬਾਰਿਸ਼ ਦੀ, ਉਦੋਂ
ਐਂ
ਠੀਕ ਆ ਨੇ,
ਟੁੱਟ ਜਾਂਦੇ।
ਉਦੋਂ ਉਹ ਹੁੰਦਾ ਨਾ ਵੀ ਬੱਕਰੀ ਜੇ ਗੱਭਣਾ ਤਾਂ ਠੰਡ ਘੱਟ ਲੱਗੂ ਉਹਨੂੰ
ਹੂੰ ਹਾਂ, ਗੱਭਣ ਨੂੰ ਨਹੀਂ ਲੱਗਦੀ ਹੁੰਦੀ।
ਜਮੀ ਨਹੀਂ ਮੰਨਦੀ
ਗੱਭਣ ਵਾਲਾ।
ਉਹ ਬਾਹਰ ਨਿਕਲ ਕੇ ਬੈਠੂ ਸਿਆਲ ਚ ਵੀ।
ਜਾਨ ਹੋਊ ਕਿਹੜਾ ਝੜਦੀ ਆ, ਜਾਂ ਦੁੱਧ ਚੋਨੇ ਉਹਦਾ ਆਪਾਂ, ਉਹ ਜਾਨ ਉਹਦੇ ਮਤਲਬ ਨਾ ਚੁਆਈ ਬੰਦ ਆ ਸਾਰਾ ਕੁਛ ਅੰਦਰ, ਉਹ ਗੱਭਣ ਵੀ ਆ, ਉਹਦੇ ਅੰਦਰ ਹੁਣ ਬੱਚੇ ਹੋਣ ਕਰਕੇ ਗਰਮੈਸ਼ ਵੀ ਆ ਉਹਨੂੰ,
ਐਂ ਆ।
ਹੂੰ
ਉਸ ਦਾ ਰਾਣੀ ਦੀ ਗਰਮੈਸ਼।
ਬਾਕੀ ਭਰ ਜਾਂਦੀ ਹੈ ਠੰਡ ਦੇ ਵਿੱਚ। ਉਹੋ ਜਿਹੇ ਇੱਕ ਸਾਡੇ ਤਾਂ ਚਿਹਰੇ ਉਸ ਤਰ੍ਹਾਂ ਦੇ ਹੁੰਦੇ ਨੇ, ਉਹੋ ਜਿਹੀ ਕੋਈ ਦਾਣਾ ਫੱਕਾ ਵੀ ਪਾਉਣਾ ਜੋ ਵੀ ਆ, ਉਹਨੂੰ ਜਾਨ ਰਹਿੰਦੀ ਆ, ਠੰਡ 'ਚ ਕੱਟ ਜਾਂਦੀ ਆ।
ਹੂੰ ਹੂੰ ਹੂੰ। ਤੇ ਬਾਈ ਜਿਵੇਂ ਹੁਣ ਤੁਸੀਂ ਇਕੱਠੇ ਹੋਣਾ ਤਿੰਨੇ, ਚਲੋ ਤੁਸੀਂ ਸਰਚ ਵੀ ਕੀਤੀ ਆ ਬੱਕਰੀਆਂ ਦੀ, ਜਿਵੇਂ ਪਹਿਲਾਂ ਦੱਸਿਆ ਵੀ ਤਿੰਨਾਂ ਦਾ ਵੀ ਯੋਗਦਾਨ ਤੁਸੀਂ ਰਿਹਾ ਗਾ ਵਧੀਆ ਹਨਾ, ਵੀ ਭਰਾਵਾਂ ਵਾਂਗੂ ਵਰਤਦੇ ਹੋ, ਭਰਾ ਹੀ ਹੋ।
ਹੂੰ ਹੂੰ ਹਾਂ ਹਾਂ ਹਾਂ, ਭਰਾ ਹੀ ਅਸੀਂ, ਇਹ ਮੇਰੇ ਮਾਮੇ ਦਾ ਮੁੰਡਾ, ਇਹ ਵੀ ਸਾਡਾ ਰਿਸ਼ਤੇਦਾਰ ਹੀ ਆ।
ਹਾਂ ਹਾਂ, ਉਹ ਵੀ ਭਰਾ ਹੋ ਇੱਕ ਤਰ੍ਹਾਂ ਦੇ ਹਨਾ।
ਹਾਂ,
ਤੇ ਬਾਕੀ ਫਿਰ ਤਜਰਬਾ ਜਿਵੇਂ ਬੱਕਰੀਆਂ ਦਾ ਤੁਹਾਡਾ ਇੱਕੋ ਜਿਹਾ ਕਿ ਅਲੱਗ ਅਲੱਗ ਆ ਬਈ ਹਜੇ ਵੀ? ਵੀ ਇੱਕੋ ਜਿਹੀ ਆ,
ਇੱਕੋ ਜਿਹਾ ਹੀ ਆ, ਫਰਕ ਕੋਈ ਨਹੀਂ।
ਹਾਂ, ਇੱਕੋ ਜਿਹੀ।
ਜਾਣੀ ਐਂ ਵੀ ਥੋੜਾ ਮੇਰਾ ਥੋੜਾ ਮੈਡੀਕਲ ਵਾਲਾ ਥੋੜਾ ਜ਼ਿਆਦਾ ਇਹਨਾਂ ਨੂੰ,
ਕੋਈ ਕੋਈ ਫਰਕ ਨਹੀਂ? ਹਾਂ
ਹਾਂ
ਉਹ ਇਹਨਾਂ ਨੂੰ ਵੀ ਸਪੋਰਟ ਮੈਂ ਦਿੰਦਾ ਪੂਰੀ।
ਠੀਕ ਹੈ।
ਇਹਦਾ ਜ਼ਿਆਦਾ ਸਾਡਾ ਨਹੀਂ ਹੈਗਾ ਇੰਨਾ, ਇਹ ਹੀ ਸਾਨੂੰ ਕਰਦਾ ਸਾਰਾ ਕੁਛ।
ਹਾਂ
ਇਹਦੇ ਜਿਵੇਂ ਇਹ ਕਹਿੰਦਾ ਇਹਨਾਂ ਦਾ ਐਂ ਕਰੋ ਐਂ ਕਰੋ, ਅਸੀਂ ਉਵੇਂ ਕਰ ਲੈਂਦੇ। ਜਦੋਂ ਇਹਨੂੰ ਕਮੀ ਦੇ ਪੇਸ਼ੀ ਯਾਰ ਇਹ ਗੇੜਾ ਲਾਉਂਦਾ ਰਹਿੰਦਾ, ਜਦੋਂ ਉਹਨੂੰ ਕਮੀ ਪੇਸ਼ੀ
ਹੂੰ
ਹਾਂ
ਦੀਂਦੀ ਆ ਕੋਈ ਨਾ ਕੋਈ ਵੀ
ਹੂੰ
ਹੂੰ ਹੂੰ
ਆਹ ਕਮੀ ਪੇਸ਼ੀ ਆ ਬੱਕਰੀ 'ਚ, ਸਾਨੂੰ ਦੱਸ ਦਿੰਦਾ ਵੀ ਆਹ ਵਰਤ ਲਓ ਯਾਰ,
ਹੂੰ
ਅੱਛਾ
ਬਸ
ਕਰੋ ਇਹਦੀ ਆਹ ਚੀਜ਼ ਕਰੋ, ਫਿਰ ਅਸੀਂ
ਠੀਕ ਹੈ।
ਬਈ
ਕਰ ਦਿੰਦੇ ਹਾਂ।
ਹੂੰ
ਇਹਨੂੰ ਆਹ ਘਾਟ ਆ।
ਹੂੰ
ਜਾਂ ਅਸੀਂ ਇਹਦੀ ਮੰਗਾ ਲੈਂਦੇ ਹਾਂ, ਕਹਿ ਨੂੰ ਫੋਨ ਕਰ ਦਿੰਦੇ ਹਾਂ ਬਾਈ ਸਾਡੇ ਕੋਲ ਇੰਨਾ ਯਾਰ ਤੂੰ ਹੀ ਲਿਆ ਦੇ, ਤੂੰ ਹੀ ਕਰ ਜਾ। ਐਵੇਂ ਕਿਉਂ ਕਹੀਏ ਵੀ ਕਰਦਾ ਗਾ, ਆਪਦੇ ਕੋਲੋਂ ਵੀ ਲਿਆ ਕੇ ਕਰ ਜਾਂਦਾ, ਕੋਈ ਚੱਕਰ ਨਹੀਂ।
ਹੂੰ
ਠੀਕ ਹੈ।
ਐਂ ਤਾਂ ਕਦੇ ਨੇ ਇੱਕ ਦੋ ਜਿਹੜੇ ਬਾਕਾ ਮਾੜਾ ਮੋਟਾ ਤਾਂ ਕਦੇ ਗਿਣੀ ਨਹੀਂ ਜਾ ਰਹੇ ਨੇ, ਤੈਨੂੰ ਸਿੱਧੀ ਗੱਲ ਦੱਸ ਦਿੰਦਾ ਮੈਂ।
ਹੂੰ
ਹਾਂ,
ਆਪਦਾ ਕੀ ਕਰਨਾ, ਆਪਦਾ ਤਾਂ ਕਰੂ ਕਰੂ ਕੀ, ਲੋਕਾਂ ਦੇ ਵੀ ਕਰਦਾ।
ਸਹੀ ਗੱਲ ਆ।
ਜਿਹੜਾ ਅੱਜ ਦੀ ਘੜੀ ਬੰਦੇ ਦੇ ਲੋਕਾਂ ਦੇ ਕਰਦਾ, ਇਹ ਲੋਕ ਇਹਨੂੰ ਸ਼ਾਬਾਸ਼ੇ ਨਹੀਂ ਦਿੰਦੇ,
ਹੂੰ
ਉਹੀ ਗੱਲ ਆ ਗਈ ਨਾ ਮੁੜ ਕੇ ਨੌ ਵਾਲੀ,
ਉਹੀ ਗਾਲਾਂ ਕੱਢ ਰਹੇ ਨੇ।
ਹੂੰ,
ਤੂੰ ਮੰਨ ਕੇ
ਉਹੀ ਨੌ ਵਾਲੀ ਗੱਲ ਹੈ।
ਨੌ ਵਾਲੀ।
ਚੱਲ ਅੱਜ ਤੂੰ ਅੱਧੀ ਰਾਤੋਂ ਤੈਨੇ ਫੋਨ ਕਰਤਾ, ਮੈਂ
ਹੂੰ
ਹਾਂ ਹਾਂ ਹੂੰ
ਤੇਰੇ ਅੱਧੀ ਰਾਤੋਂ ਖੜਦਾ, ਉਹ ਤਾਂ ਤੈਨੂੰ ਮਾੜਾ, ਜਿਹੜਾ ਤੇਰੇ ਸਾਰੀ ਦਿਹਾੜੀ ਕੋਲੇ ਰਹਿੰਦਾ ਉਹ ਤੈਨੂੰ ਚੰਗਾ
ਹੂੰ
ਸਹੀ ਗੱਲ ਆ।
ਹੈ।
ਆਏ ਆ ਨਾ,
ਲੋਕ ਬਾਅਦ 'ਚ ਨਾਂ ਨਹੀਂ ਲੈਂਦੇ।
ਨਾ ਨਹੀਂ ਲੈਂਦੇ, ਬੰਦੇ ਦਾ ਨਾਂ ਕਰਨਾ ਚਾਹੀਦਾ। ਹੁਣ ਕਿੱਥੋਂ ਦੋ ਤੋਂ ਤਿੰਨ ਤਿੰਨ ਸੌ ਕਿਲੋਮੀਟਰ ਤੇ ਚੱਲ ਕੇ ਜਾਂਦਾ
ਹੂੰ
ਚੱਲ ਆਪਾਂ ਨੂੰ ਤਾਂ ਇਹ ਚੀਜ਼ ਦੀ ਏਡੀ ਭੁੱਖ ਵੀ ਨਹੀਂ, ਆਪਾਂ ਤਾਂ ਕਹਿੰਦੇ ਨੇਕੀ ਕਰ ਖੂਹ 'ਚ ਪਾ
ਹੈ ਹੈ।
ਹੂੰ
ਕੀਤੇ ਨੇ। ਚਲੋ ਇਹ ਫਿਰ ਇਹ ਥੋੜਾ ਮੇਰੇ ਨਾਲ ਭੱਖ ਜਾਂਦਾ ਤੂੰ।
ਓਏ ਉਹ ਨਹੀਂ ਗੱਲ ਆਉਂਦੀ, ਉਹ ਨਹੀਂ ਗੱਲ ਵੀਰੇ, ਆਪਾਂ ਇਹਨੂੰ ਸੱਚੀ ਗੱਲ ਕਹਿੰਦੇ ਆ ਵੀ ਯਾਰ ਅਗਲਾ ਆਪ ਵੀ ਗੁਣ ਜਾਣੇ, ਆਪਾਂ ਇਹ ਨਹੀਂ ਕਹਿੰਦੇ ਯਾਰ ਕੋਈ ਭੈਣ ਭਾਈ, ਆਪਾਂ ਤਾਂ ਕਹਿੰਦੇ ਆ ਫਾਇਦਾ ਹੋ ਜੇ,
ਉਹੀ ਗੱਲ ਆ ਗਈ ਨਾ ਮੁੜ ਕੇ ਫਿਰ।
ਹੂੰ
ਹੂੰ
ਬੰਦਾ ਆਪ ਵੀ ਕਹੇ ਵੀ ਹਾਂ ਠੀਕ ਆ ਬਾਈ ਨੇ ਯਾਰ ਆਪਣੀ ਹੱਥ ਬੰਨ ਕੇ ਮਿਹਨਤ ਆ ਵੀ ਆਪਣਾ ਕੰਮ ਕਰਿਆ, ਇਹੀ ਹੁੰਦਾ।
ਹੂੰ
ਹੂੰ
ਕੋਈ ਵੱਡਾ ਕੋਈ ਜ਼ਿਆਦਾ ਇਕੱਲਾ ਵੱਡਾ ਨਹੀਂ ਹੁੰਦਾ ਹੁੰਦਾ ਵੀਰੇ, ਭੈਣ ਭਾਈਆਂ ਨਾਲ ਹੀ ਹੁੰਦਾ ਸਾਰਾ ਕੁਛ। ਵੀ ਜਾਣੀ ਗੱਲ ਆਪਾਂ ਇਹ ਕਰ ਰਹੇ ਆ, ਇਹ ਤੋਂ ਹੀ ਸਾਰਾ ਕੁਛ ਕਰਕੇ ਹੁਣ ਅਗਲਾ
ਸਹੀ ਗੱਲ ਆ।
ਬਾਕੀ ਗੱਲ ਪਤਾ ਕੀ ਆ, ਤੁਸੀਂ ਮਤਲਬ ਕੋਈ ਮੰਨ ਲਾ ਵੀ ਵਿੱਚ ਪੰਜ ਸੱਤ ਬੰਦੇ ਇਕੱਠੇ ਹੋ ਕੇ ਗਰੁੱਪਿੰਗ ਜੀ ਬਣ ਗਈ, ਉਹ ਮਤਲਬ ਵਿੱਚ ਲੱਲੂ ਵੀ ਨੇ, ਵਿੱਚ ਸਿਆਣੇ ਵੀ ਨੇ, ਠੀਕ ਆ।
ਉਹ ਨਹੀਂ ਕਰ ਰਿਹਾ। ਹਾਂ
ਆਪਣੇ ਕੋਲ ਤਾਂ ਖਿਡਾਰੀ ਵੀ ਨੇ ਯਾਰ ਸਾਰੇ। ਹੁਣ ਆ ਮੇਰੇ ਭਾਈ ਨੇ, ਹੁਣ ਇਹ ਤੂੰ ਐਂ ਲਾ ਲਾ ਵੀ ਹੁਣ ਇਹ ਇਹ ਕੋਈ ਮਾੜੇ ਮੋਟੇ ਖਿਡਾਰੀ ਤਾਂ ਇਹ ਵੀ ਹੈ ਨਹੀਂਗੇ, ਹੋਰ ਵੀ ਨੇ
ਹਾਂ
ਹੂੰ
ਜਿਹੜੇ ਨਹੀਂ ਆ ਸਕੇ, ਜਿਨ੍ਹਾਂ ਕੋਲ ਜਾਂਦੇ ਵੀ ਆ, ਕਦੇ ਮਿਲਦੇ ਵੀ ਰਹਿੰਦੇ ਆ, ਇਹ ਤਾਂ ਵੱਡੇ ਖਿਡਾਰੀ ਨੇ, ਠੀਕ ਹੈ ਨਾ।
ਠੀਕ ਹੈ।
ਮੈਂ ਕਹਿੰਦਾ ਜਦੋਂ ਇਹ ਬੈਠੇ ਨੇ, ਮੇਰਾ ਮੇਰਾ ਕੀ ਕੋਈ ਬਦਨਾਮੀ ਕਰ ਲੂ, ਕੀ ਕਰ ਲੂ,
ਉਹ ਐਂ ਤਾਂ ਕਿਹੜਾ
ਨਾ ਸਹੀ ਗੱਲ ਆ।
ਹਨਾ।
ਕਰ ਲੂ ਜਿੰਨਾ ਚਿਰ ਬੈਠੇ ਆ ਅਸੀਂ, ਕੋਈ ਚੱਕਰ ਹੀ ਨਹੀਂ ਯਾਰ।
ਮੈਨੂੰ ਤਾਂ ਕੋਈ ਲੋੜ ਹੀ ਨਹੀਂ ਪੈਂਦੀ ਇਹਨਾਂ ਗੱਲਾਂ ਦੀ।
ਤੇ ਜਿਵੇਂ ਬਈ ਇੱਕ ਗੱਲ ਹੋਰ ਹਨਾ, ਚੱਲ ਮੇਰਾ ਆਪਦਾ ਪਰਸਨਲ ਸਵਾਲ ਹੀ ਆ ਇਹ, ਮੈਂ ਬਾਹਲੇ ਵਾਰੀ ਪੁੱਛਦਾ ਪੁੱਛਦਾ ਰਹਿ ਜਾਂਦਾ, ਕਿਸੇ ਵੀਡੀਓ 'ਚ ਪੁੱਛਿਆ ਵੀ ਹੋਊਗਾ।
ਹੂੰ ਹੂੰ
ਜਿਵੇਂ ਹੁਣ ਨਾਗਰੀਆਂ ਬੱਕਰੀਆਂ ਨੇ ਹਨਾ, ਜਿਵੇਂ ਗੱਗੀ ਲਵੇ ਕਾਲੀਆਂ ਨੇ, ਉਹਨਾਂ 'ਚ ਡੱਬਾ, ਤੇ ਇਹ ਬੱਕਰੀਆਂ ਹੈਗੀਆਂ ਇੱਕ ਲਾਈਨ ਦੀਆਂ, ਵੀ ਇਹ ਕਿਵੇਂ ਆ ਗੱਲ ਵੀ ਤੁਸੀਂ ਵੀ ਇਹ ਇਹਨਾਂ 'ਚੋਂ ਪੈਦਾ ਕਰ ਲਓਗੇ ਉਹ ਚੀਜ਼?
ਹੂੰ ਹੂੰ ਹਾਂ ਹਾਂ ਹੋ ਜਾਂਦੀ ਹੈ, ਬਿਲਕੁਲ ਹੋ ਜਾਂਦੀ ਹੈ।
ਜਾਂ ਹੋ ਜਾਂਦੀ ਆ?
ਇਹਨੇ ਮਤਲਬ ਕਾਲੀਆਂ ਨੂੰ ਪ੍ਰਮੋਟ ਕਰ ਲਿਆ। ਮੰਨ ਲਾ ਜੇ ਫਰਜ਼ ਕਰੋ ਸਾਡੇ ਵਾਲਾ ਬੱਕਰਾ ਗਿਆ, ਇਹਦੇ ਕੋਲ ਇਹਦੇ ਕੋਲ ਬੱਕਰੀ ਤੇ ਗਿਆ, ਡੱਬਾ ਬੱਕਰਾ ਪੈ ਗਿਆ, ਉੱਥੇ ਬੱਚਾ ਜਾਂ ਪਿਆ ਕਾਲਾ।
ਹੂੰ ਹੂੰ
ਇਹਨੂੰ ਪਰਖਾ ਵੀ ਇਹ ਜਦੋਂ ਇਹ ਬੰਦਾ ਇਹ ਬੱਕਰਾ ਆਪਦੀ ਪਿੱਛੇ ਲਾਈਨ ਦੇ ਵਿੱਚ ਮਾਰਦਾ, ਕੋਈ ਲਸਣ ਪਾਉਂਦਾ ਜਾਂ ਕੁਝ ਵੀ ਪਾਉਂਦਾ, ਉਹ ਲਸਣ ਪਾਉਂਦਾ ਸੀ ਬਾਬਰ ਬੱਕਰਾ,
ਹਾਂ,
ਹੂੰ
ਕੋਈ ਭੂਰਾ ਜਿਹਾ ਲਸਣ ਪਾਤਾ, ਲੋਹਾ ਜਿਹਾ ਲਸਣ ਪਾਤਾ, ਉਹਦੇ ਲਸਣ।
ਜਿਹੜਾ ਗੱਗੀ ਲਵੇ ਹੋਣਾ ਉਹਦੇ ਲਾਸ਼ਣ ਆ ਨਾ ਕਿੱਡਾ।
ਇਹਨੇ ਮਤਲਬ ਮੰਨ ਲਾ ਵੀ ਬਰੀਡਰ ਕਾਲਾ ਹੀ ਰੱਖ ਲਿਆ, ਜਿਹੜੇ ਡੱਬੇ ਜੰਮੇ ਵੇਚਤੇ, ਉਹ
ਹੂੰ
ਹਾਂ,
ਕਾਲੇ ਤੋਂ ਪਾ ਕੇ ਇਹਨੇ ਕਾਲੀਆਂ ਵਧ ਗਈਆਂ।
ਕਾਲੀਆਂ ਵਧ ਗਈਆਂ
ਜੇ ਉਹ ਕਾਲੇ ਨੂੰ ਨਾ ਰੱਖਦਾ, ਡੱਬਾ ਰੱਖ ਲੈਂਦਾ, ਨਾਗਰਾ ਡੱਬਾ ਵੀ ਰੱਖ ਲੈਂਦਾ, ਨਾਗਰੇ ਵੱਧ ਜਾਂਦੀਆਂ।
ਨਾ, ਜਿਹੜਾ ਗੱਗੀ ਲਵੇ ਹੁਣ ਬੱਕਰਾ ਉਹਦੇ ਲਾਸ਼ਣ ਆ ਬਾਵਾ ਹਨਾ
ਹਾਂ, ਉਹ ਮਤਲਬ ਸਾਡੇ ਵਾਲੀ ਲਾਈਨ 'ਚੋਂ ਹੀ ਆ।
ਹਾਂ ਉਹਦੇ ਵੱਡਾ
ਉਹ ਪਾਉਂਦਾ ਸੀ ਲਸਣ ਬਾਬਰ, ਹਰ ਇੱਕ ਦੇ ਥੋੜਾ ਜਿਹਾ ਲਸਣ ਪਾਉਂਦਾ ਸੀ,
ਹਾਂ
ਪਾਉਂਦਾ ਸੀ ਹਨਾ।
ਜਿੱਥੇ ਮਰਜ਼ੀ ਪਾ ਦੇਵੇ ਪਿੰਡੇ ਤੇ ਇੱਕ ਲਾਲ ਜਿਹਾ ਲਸਣ ਪਾਉਂਦਾ ਸੀ ਪੂਰਾ ਜਿਹਾ।
ਹੂੰ
ਠੀਕ ਹੈ।
ਹੈਂ
ਤੇ ਬਾਕੀ ਬਾਈ ਊਂ ਫਿਰ ਜਿਹੜਾ ਬੱਕਰਾ ਆਪਾਂ ਬਰੀਡਰ ਰੱਖਦੇ ਹੋ ਨਾ ਤੁਸੀਂ ਮਾਲ ਦੇ ਵਿੱਚ, ਅੱਜ ਦਾ ਤਿੰਨੇ ਬੈਠੇ ਹੋ,
ਹੂੰ ਹੂੰ
ਹਾਂ
ਤੇ ਉਹ ਇੱਕ ਤਾਂ ਸਾਰਿਆਂ ਨੂੰ ਪਤਾ ਵੀ ਮਾਂ ਚੰਗੀ ਹੋਵੇ, ਦੁੱਧ ਚੰਗਾ ਹੋਵੇ, ਗਾਹਾਂ ਉਹਦੀ ਮਾਂ ਚੰਗੀ ਹੋਵੇ, ਉਹਦਾ ਬਾਪ ਚੰਗਾ ਹੋਵੇ, ਹਨਾ।
ਬਿਲਕੁਲ। ਹੂੰ ਹੂੰ
ਇਹ ਚੀਜ਼ ਤਾਂ ਹੋ ਗਈ।
ਹਾਂ
ਵੀ ਮੰਨ ਕੇ ਤੁਸੀਂ ਬਰੀਡਰ ਚੰਗਾ, ਅਸਲ ਚੰਗਾ ਕਿਹਨੂੰ ਮੰਨਦੇ ਹੋ? ਇੱਕ ਤਾਂ ਤੁਸੀਂ ਬਰੀਡਰ ਰੱਖ ਲਿਆ ਵੀ ਮਾਂ ਚੰਗੀ ਆ, ਦੁੱਧ ਚੰਗਾ, ਇਹ ਤਾਂ ਗੱਲ ਹੋ ਗਈ ਹਨਾ।
ਹੂੰ
ਹੂੰ
ਵੀ ਬਾਕੀ ਹੋਰ ਕੀ ਨਿਸ਼ਾਨੀਆਂ ਦੇਖਦੇ ਹੋ ਉਹਦੀਆਂ?
ਦੇਖੋ ਉਹੀ ਗੱਲ ਆ ਨਾ, ਮਾਂ ਚੰਗੀ ਬਾਪ ਚੰਗੇ ਦਾ ਮਤਲਬ ਕੀ ਹੋ ਗਿਆ? ਮਾਂ ਚੰਗੀ ਦੇ ਵਿੱਚ ਜਿਹੜੀਆਂ ਆਪਾਂ ਚੀਜ਼ਾਂ ਦੇਖ ਲਈਆਂ, ਕੱਦ ਕਾਠ ਦੇਖ ਲਿਆ, ਦੁੱਧ ਦੇਖ ਲਿਆ, ਸਕਿਨ ਦੇਖ ਲਈ ਪਤਲੀ, ਪਿੰਡਾ ਪਤਲਾ, ਹੱਡੀ ਬਰੀਕ ਦੇਖ ਲਈ।
ਹੂੰ ਹੂੰ
ਉਹ
ਨਹੀਂ, ਹੱਡੀ ਦੇ
ਹਾਂ
ਇੱਕ
ਵਿੱਚ ਦੱਸੋ ਵੀ ਹੱਡੀ ਜਿਹੜਾ ਉਹਦਾ ਬਾਡੀ ਦਾ ਸਟਰਕਚਰ ਆ ਵੀ ਉਹ ਕਿਵੇਂ ਦਾ?
ਦੇਖੋ ਜਿਹੜੇ ਡਬਲ ਹੱਡੀ ਦੇ ਵਿੱਚ ਬਰੀਡਰ ਨੇ, ਉਹ ਜ਼ਰੂਰੀ ਨਹੀਂ ਵੀ ਉਹ ਡਬਲ ਹੱਡੀ ਦੇ ਵਿੱਚ ਹੀ ਬੱਕਰੀਆਂ ਜੰਮਦੇ ਨੇ।
ਹਾਂ,
ਡਬਲ ਹੱਡੀ ਦਾ ਬੱਕਰਾ ਜਿਹੜਾ ਗਾਹਾਂ ਪੱਠਾਂ ਬਰੀਕ ਕੱਢਦਾ ਹੁੰਦਾ ਨਾ, ਉਹ ਗੱਲ ਕੁਆਲਿਟੀ ਹੁੰਦੀ ਹੈ।
ਠੀਕ ਹੈ।
ਬੱਕਰੀ ਬਰੀਕ ਹੀ ਹੋਣੀ ਚਾਹੀਦੀ ਆ। ਹੁਣ ਮੈਂ ਤੁਹਾਨੂੰ ਦੱਸਦਾ, ਦੇਖੋ ਆਪਾਂ ਕਿਸੇ ਨੂੰ ਲਾ ਕੇ ਨਹੀਂ ਕਹਿੰਦੇ,
ਬੱਕਰੀ ਬਰੀਕ ਹੋਵੇ।
ਹੂੰ
ਬਹੁਤ ਉਸ ਟਾਈਮ ਵੀ ਲੋਕ ਮੋਟੀਆਂ ਬੱਕਰੀਆਂ ਹੱਕੀ ਫਿਰਦੇ ਨੇ ਜਦੋਂ ਬੱਕਰੀਆਂ ਦੁੱਧ ਨੂੰ ਗਿੜੀਆਂ ਹੁੰਦੀਆਂ ਨੇ।
ਹਾਂ।
ਹਾਂ
ਜਦੋਂ ਸਾਡਾ ਮੰਨ ਕੇ ਚੱਲ ਕੁਆਂਟਲ ਕੁਆਂਟਲ ਦੁੱਧ ਪੈਂਦਾ ਹੁੰਦਾ, ਮੰਨ ਲਾ ਬੱਕਰੀਆਂ ਸਾਡੀਆਂ ਕਹਿੰਦੇ ਵਾਢੀਆਂ ਬੂਢੀਆਂ ਦੇ ਵਿੱਚ ਜਾਂ ਉਹੋ ਜਿਹੀ ਰੁੱਤ ਦੇ ਵਿੱਚ ਨਾ, ਜਦੋਂ ਕਹਿੰਦੇ ਵੀ ਧੱਕਾ ਦੇ ਕੇ ਤੋਰ ਲਾ, ਇੰਨੀਆਂ ਲਿੱਸੀਆਂ ਹੋਈਆਂ ਨੇ ਦੁੱਧ ਝੜ ਕੇ, ਉਹਨਾਂ ਟਾਈਮਾਂ ਦੇ ਵਿੱਚ ਲੋਕ ਦੱਪਣਾ ਮੋਟੀਆਂ ਬੱਕਰੀਆਂ ਹੱਕੀ ਫਿਰਦੇ ਹੁੰਦੇ ਨੇ।
ਹੂੰ
ਤੇ ਹੁਣ ਤਾਂ ਲੋਕ ਸਾਰੇ ਸਿਆਣੇ ਨੇ, ਲੋਕਾਂ ਨੂੰ ਪਤਾ ਲੱਗਦਾ ਵੀ ਦੁੱਧ ਦੇਣ ਵਾਲੀ ਬੱਕਰੀ ਜਾਂ ਮੱਝ ਜਾਂ ਗਾਂ ਮੋਟੀ ਨਹੀਂ ਹੁੰਦੀ।
ਹੂੰ ਮੋਟੀ ਨਹੀਂ ਹੁੰਦੀ, ਉਹਦਾ ਲਿੱਸੀ ਹੋਊ।
ਉਹ ਲਿੱਸੀ ਰਹੂ।
ਹਾਂ, ਉਹ ਇਹਦੇ ਰਾਜੀ ਹੋਣ ਦੇ ਤਾਂ ਸਾਡੇ ਹੁਣ ਆਹ ਗੱਭਣ ਹੋ ਗਈਆਂ ਆ ਦਸ ਵੀਹ ਦਿਨਾਂ ਨੂੰ, ਆ ਹੁਣ ਜਦੋਂ ਝੋਨੇ ਵੱਢ ਕੇ ਰਾਜੀ ਹੋਣੀਆਂ ਸ਼ੁਰੂ ਹੋ ਜਾਣਗੀਆਂ, ਲੋਹੜੀ ਤੱਕ ਰਾਜੀ ਰਹਿਣਗੀਆਂ।
ਹੂੰ ਹੂੰ
ਤੇ ਰਾਜੀ ਵੀ ਹੁੰਦੀਆਂ ਬਹੁਤ ਨੇ, ਇਹ ਨਹੀਂ ਗੱਲ ਹੈਗੀ, ਜਦੋਂ ਹੋਣਗੀਆਂ ਫਿਰ ਦੇਖੋ ਮੱਛਾਂ ਵਰਗੀਆਂ ਹੋਣਗੀਆਂ ਇਹ।
ਹਾਂ ਹਾਂ,
ਇੱਕੋ ਲੱਗਤੇ ਹੋ ਜਾਣਗੀਆਂ ਯਾਰ,
ਜਦੋਂ ਫਿਰ ਸੂਣ ਤੋਂ ਬਾਅਦ ਝੜਦੀਆਂ ਨੇ ਨਾ, ਫਿਰ ਤਾਂ ਹੱਡੀਆਂ ਰਹਿ ਜਾਂਦੀਆਂ ਨੇ।
ਫਿਰ ਤਾਂ ਲਿੱਸੀਆਂ ਪੈ ਜਾਂਦੀਆਂ ਨੇ। ਹੁਣ ਹਜੇ ਦੁੱਧ ਦਿੰਦੀਆਂ ਨੇ ਇਹ?
ਹਾਂ, ਜਿਹਨੂੰ ਜਿਹਨੂੰ ਪਰਖ ਆ ਉਹਨੂੰ ਪਤਾ।
ਦੁੱਧ ਦਿੰਦੀਆਂ ਨੇ ਹੁਣ ਤਾਂ?
ਹਜੇ ਵੀ ਦੁੱਧ ਦਿੰਦੀਆਂ ਨੇ, ਦੋ ਦੋ ਮਹੀਨੇ ਦੀ ਗੱਭਣ ਵੀ ਹੋ ਗਈਆਂ, ਹਜੇ ਵੀ ਦੁੱਧ ਦਿੰਦੀਆਂ।
ਠੀਕ ਹੈ।
ਸਾਡਾ ਚਾਲੀ ਲੀਟਰ ਦੁੱਧ ਹੁਣ ਵੀ ਪੈਂਦਾ,
ਹੂੰ
ਹਜੇ ਦੇਣਗੀਆਂ ਇਹ ਦੀਵਾਲੀ ਤੋਂ ਬਾਅਦ, ਮਹੀਨਾ ਵੀਹ ਦਿਨ ਬਾਅਦ ਵੀ ਦੁੱਧ ਦੇ ਜਾਣਾ ਇਹਨਾਂ ਨੇ ਯਾਰ, ਮੱਘਰ
ਮੱਗਰ ਮੱਗਰ ਤੱਕ ਦੇਣੀ ਆ।
ਮੱਗਰ
ਮੱਗਰ ਤੱਕ ਦੇਣਗੀਆਂ।
ਤੱਕ
ਤੱਕ ਦੇਣਗੀਆਂ ਯਾਰ, ਮੱਗਰ ਤੋਂ ਬਾਅਦ ਹਟਣਗੀਆਂ ਇਹ ਤਾਂ ਯਾਰ।
ਜਦੋਂ ਮੰਨ ਕੇ ਚਲੋ ਵੀ ਪੂਰੀਆਂ ਘੁਲ ਗਈਆਂ, ਗੱਭਣ ਹੋ ਗਿਆ, ਉਦੋਂ
ਹਾਂ ਫੇਰ
ਹਾਂ, ਉਹ ਵੀ ਅਸੀਂ ਕਈ ਤਾਂ ਬੱਕਰੀਆਂ ਨੂੰ ਅਸੀਂ ਇੱਕ ਮਤਲਬ ਦੋ ਹੁਣ ਆਹ ਦੋ ਦੋ ਡੰਗ ਵਿੱਚੋਂ ਵਿੱਚ ਇੱਕ ਡੰਗ ਕਰਦੇ ਆ, ਮੈਂ ਇਹਨਾਂ ਨੂੰ ਕਈ ਵੀ ਇੱਕ ਡੰਗ ਕਰ ਲਈਏ ਆਪਾਂ, ਤੇ ਵਿੱਚ ਤਾਂ ਹੁਣ ਧੱਕੇ ਨਾਲ ਸਾਨੂੰ ਇੱਕ ਇੱਕ ਡੰਗ ਕਰਨੇ ਪੈਣਗੀਆਂ, ਹਟਾਵਾਂਗੇ ਫਿਰ ਲੰਗੇ ਡੰਗ ਕਰਾਂਗੇ, ਹੌਲੀ ਹੌਲੀ ਕਰਕੇ ਹਟਾਵਾਂਗੇ,
ਹਟਣਗੀਆਂ। ਹੂੰ ਹੂੰ ਵੀ ਹੋਰ ਡਰਾਈ ਕਰ ਦੋਗੇ,
ਵਿੱਚ ਛੱਡਣੀਆਂ ਪੈ ਮਸਾਂ ਛੱਡਦੀਆਂ ਉਹਨਾਂ ਨੂੰ,
ਧੱਕੇ ਨਾਲ ਛੱਡਣੀਆਂ ਪੈਂਦੀਆਂ ਨੇ।
ਧੱਕੇ ਨਾਲ ਹਟਣੀਆਂ ਪੈਂਦੀਆਂ ਨੇ ਹਨਾ।
ਛੱਡਣੀਆਂ ਪੈਂਦੀਆਂ ਨੇ ਆਏ ਆ।
ਠੀਕ।
ਦੁੱਧ ਵਾਲੀ ਜਾਤ ਨਹੀਂ ਮੋਟੀ ਹੁੰਦੀ, ਸਿੱਧੀ ਜੀ ਗੱਲ ਆ।
ਤੇ ਬਾਈ ਇੱਕ ਇੱਕ ਗੱਲ ਹੋਰ ਹੈ ਨਾ, ਮੈਂ ਕਈ ਬਾਈਆਂ ਤੋਂ ਚਲੋ ਵੀਡੀਓ ਵੀ ਬਣਾਈਆਂ, ਸੁਣਿਆ ਵੀ ਆ, ਉਹ ਕਹਿੰਦੇ ਵੀ ਜਿਹੜਾ ਬੱਕਰੀ ਇੱਕ ਬੱਚਾ ਦੇ ਦੇ ਬੱਕਰਾ, ਵੀ ਉਹ ਮਾਲ ਦੇ ਵਿੱਚ ਰੱਖ ਲੈਂਦੇ ਬਰੀਡਰ,
ਹੂੰ ਨਹੀਂ ਨਹੀਂ
ਨਹੀਂ ਨਹੀਂ,
ਨਹੀਂ ਕੋਈ
ਉਹਦਾ ਨਹੀਂ ਰੱਖਣਾ ਚਾਹੀਦਾ।
ਨਾ ਨਾ, ਇਹ ਰੱਖੋ ਤਾਂ ਜਿਹੜਾ ਮਰਜ਼ੀ,
ਚੱਕਰ ਨਹੀਂ।
ਉਹ ਅਗਲੇ ਦੀ ਮਰਜ਼ੀ ਆ,
ਜੇ ਜੇ ਚੰਗੀ ਬੱਕਰੀ ਦਾ ਤਾਂ ਰੱਖ ਲਓ,
ਹਾਂ।
ਰੱਖ ਲਓ।
ਉਹਨੇ ਇੱਕ ਦੇ ਤਾਂ ਦੋ ਦੇ ਤੇ ਚਾਰ ਦੇ ਤੇ ਚਾਰਾਂ ਚੋਂ ਰੱਖ ਲਓ, ਉਹਦੀ ਗਰੋਥ ਤਾਂ ਉੱਥੇ ਹੀ ਚਲੀ ਜਾਣੀ ਹੈ।
ਹਾਂ
ਇਹ ਭੁਲੇਖਾ ਹੁੰਦਾ ਗਾ ਵੀ ਇਹ ਚਾਰਾਂ ਦੇ ਨਾਲ ਦਾ ਲਿੱਸਾ ਰਹੂਗਾ, ਕੱਲਾ ਗਾ ਤਕੜਾ ਰਹੂਗਾ, ਇਹ ਭੁਲੇਖਾ।
ਬਾਕੀ ਬਾਕੀ ਗੱਲ ਹੋਰ ਵੀ ਆ, ਜੇ ਅਗਲਾ ਕਹੇ ਮੈਂ ਇੱਕ ਨਾਲ ਦਾ ਮੇਮਣਾ ਰੱਖ ਲਿਆ ਵੀ
ਅੱਛਾ
ਹਾਂ
ਸਾਰੀਆਂ ਬੱਕੇ ਇੱਕ ਹੀ ਜੰਮਣਗੀਆਂ, ਨਹੀਂ ਜੰਮਦੀਆਂ,
ਹਾਂ
ਅੱਛਾ,
ਨਹੀਂ ਜੰਮਦੀਆਂ, ਇਹਦਾ ਮਨ 'ਚ ਭੁਲੇਖਾ।
ਠੀਕ ਹੈ।
ਹਾਂ,
ਇਹ ਤੂੰ ਮੰਨ ਲੈ ਚਾਹੇ ਤੂੰ ਕੱਲਾ ਮੇਮਣਾ ਰੱਖ ਲਈ, ਜਿਹੜੀ
ਹੂੰ
ਮੈਂ ਇਹੀ ਚੀਜ਼ ਕਹਿੰਦਾ ਸੀ।
ਬੱਕੀ ਨੇ ਦੋ ਦਿਨ ਨੇ ਤਿੰਨ ਦਿਨ ਉਹਦਾ ਦਊ,
ਉਹ ਤਾਂ ਰੱਬ ਦੀ ਕਿਰਪਾ,
ਠੀਕ ਹੈ।
ਉਹਦਾ ਰੱਬ ਦੀ ਆ ਯਾਰ, ਰੱਬ ਦੀ
ਚਾਹੇ ਦੋ ਆ ਜਾਣ ਚਾਹੇ ਇੱਕ ਆ ਜਾਵੇ।
ਯਾਰ ਯਾਰ ਸਿੱਧੀ ਜੀ ਗੱਲ ਆ,
ਰੱਬ ਦੀ ਟਾਲੀ ਕੋਈ
ਮੈਂ ਇਹੀ ਇਹੀ
ਇਹ
ਨਹੀਂ ਟਾਲ ਸਕਦਾ।
ਇਹੀ ਗੱਲ ਪੁੱਛਣੀ ਸੀ ਮੈਂ ਬਸ।
ਨਾ ਬਹੁਤ ਗੱਲਾਂ ਬਹੁਤ ਗੱਲਾਂ ਰਿਪੀਟ ਤੇ ਕਹਿ ਕੇ ਯਾਦ ਨਹੀਂ ਰਹਿੰਦੀਆਂ। ਬਹੁਤ ਗੱਲਾਂ ਮੈਂ ਤਕਰੀਬਨ ਆਪਾਂ ਸਾਰੀਆਂ ਇਹਨੇ ਵੀ ਕਲੀਅਰ ਕਰੀਆਂ ਨੇ, ਸਾਡੀਆਂ ਵੀ ਕਲੀਅਰ ਕਰੀਆਂ ਹੋਈਆਂ, ਸਾਰਿਆਂ ਨੇ ਕਲੀਅਰ ਕਰੀਆਂ ਹੋਈਆਂ ਨੇ।
ਹਾਂ,
ਮਾਂ ਪਰ ਧੀ, ਪਿਤਾ ਪਰ ਨਸਲ ਪੇ ਘੋੜਾ, ਕਦੇ ਵੀ ਨਹੀਂ ਗੁੱਝੀ ਰਹਿੰਦੀ, ਕਿਉਂਕਿ ਇਹਨਾਂ ਨੇ ਹਿਸਟਰੀ ਸੁਣਾ।
ਪੂਤ ਨਸਲ ਪੇ ਘੋੜਾ।
ਬੱਕਰੀ ਜਾਤ ਖਾਸ ਕਰਕੇ ਆਪਦੇ ਇਤਿਹਾਸ 'ਚ ਹਿਸਟਰੀ ਸੁਣਦੀ ਆ।
ਹੂੰ
ਜੇ ਕਿਸੇ ਬੱਕਰੀ ਨੇ ਅੱਜ ਇੱਕ ਬੱਕਰਾ ਦਿੱਤਾ, ਉਹ ਤੁਸੀਂ ਕੀ ਸੋਚਦੇ ਹੋ ਵੀ ਆਪਦੇ ਵਾਲੇ ਹਿਸਾਬ ਨਾਲ ਚਲੋ, ਉਹਨੇ ਆਪਦੇ ਪਿਓ ਦਾਦਿਆਂ ਤੇ ਨਾਨੀਆਂ ਕਢਾਨੀਆਂ ਵਾਲੇ ਹਿਸਾਬ ਨਾਲ ਸੁਣਾ।
ਹੂੰ
ਮੰਨ ਲਾ ਉਹਦੀ ਨਾਨੀ ਚਾਰ ਦੇ ਨਾਲ ਦੀ ਸੀ, ਉਹ ਚਾਰ ਹੀ ਜੰਮ ਪੈਣਗੇ ਬੱਚੇ,
ਹੂੰ ਹੂੰ ਤੇ ਜਿਹਨੇ ਕੱਦ ਕਰਨਾ ਉਹ ਕੱਦ ਕਰੂਗੀ।
ਉਹ ਐ ਨਹੀਂ ਕੋਈ ਚੱਕਰ ਹੁੰਦਾ ਵੀਰੇ।
ਘਰ ਹੀ ਜਾਣਾ ਨੇ।
ਹੁਣ ਮੇਰੇ ਕੋਲੇ ਮੇਮਣਾ, ਇਹਦਾ ਬਾਪ ਦੋ ਦੋ ਨਾਲ ਦਾ ਗਾ, ਇੱਕ ਦੇ ਨਾਲ ਉਹਦੇ ਨਾਲ ਪੱਠ ਤੀ, ਇੱਕ ਬੱਕਰਾ ਤੀ ਉਹ ਕੱਲਾ।
ਹੂੰ
ਗੱਲ ਸਮਝ ਲੈ ਮੇਰੇ, ਇਹਦੇ ਵਾਲਾ ਬੱਕਰਾ ਦੀ ਜਿਹੜਾ ਮੇਰੇ ਕੋਲੇ, ਉਹ ਕੱਲੀ ਇੱਕ ਤੀ ਇੱਕ ਬੱਕਰੀ ਮੰਗਰ, ਉਹ ਤਿੰਨ ਤਿੰਨ ਬੱਚੇ ਜੰਮ ਗਏ ਹਰੇਕ ਬੱਕਰੀ ਦੇ।
ਆ ਸਫੀ ਕੋਲੇ ਵੀ ਚਾਰ ਚਾਰ ਤਿੰਨ।
ਹੁਣ ਮੇਰੇ ਕੋਲੇ ਜਿਹੜਾ ਦੋ ਨਾਲ ਦਾ ਤੀ, ਹੁਣ ਉਹਦਾ ਮੇਮਣਾ ਰੱਖਿਆ ਜਿਹੜਾ ਹੁਣ ਇਹ ਚਾਰ ਨਾਲ ਦਾ, ਉਹ ਦੋ ਨਾਲ ਦਾ ਚਾਰ ਚਾਰ ਜੰਮੀ ਜਾਂਦਾ, ਇਹਦੇ ਵਾਲਾ ਉਹ ਵੀ ਤਿੰਨ ਤਿੰਨ ਚਾਰ ਚਾਰ ਜੰਮੀ ਗਿਆ।
ਹਾਂ,
ਕੀ ਕਰ ਜਾਣੇਗਾ?
ਹੂੰ ਸਹੀ ਗੱਲ ਹੈ।
ਇਹ ਨਹੀਂ ਹੁੰਦੀ ਨਾ।
ਨਾਲੇ ਕੱਲਾ ਦੀ ਕਹਿਰਾ, ਇਹਦਾ ਬੱਕਰੀ ਦੇ
ਇਹ ਇਹ ਬੱਕਰੀਆਂ ਸਿਰ ਤੇ ਹੁੰਦਾ ਜੰਮਣਾ,
ਹਾਂ, ਬੱਕਰੀਆਂ ਦੀ ਬੁੱਕਲ ਹੁੰਦੀ ਆ, ਬੱਕਰੀ
ਖਤਿਆਰ ਹੁੰਦਾ, ਬਾਕੀ ਰੱਬ ਦੇ ਹੱਥ। ਆਪਾਂ ਤਾਂ ਸਿੱਧੀ ਗੱਲ।
ਬੱਕਰੀ ਦੀ ਬੁੱਕਲ।
ਦੀ ਬੁੱਕਲ ਹੁੰਦੀ
ਮੈਨੂੰ ਲੱਗਦਾ ਜ਼ਿਆਦਾਤਰ ਬਈ ਤੁਹਾਡੀਆਂ ਤਾਂ ਮੈਨੂੰ ਲੱਗਦਾ ਦੋ ਤੋਂ ਵੱਧ ਹੀ ਦਿੰਦੀਆਂ ਨੇ ਨਾ ਬੱਚੇ ਬੱਕਰੀਆਂ,
ਵੱਧ ਹੀ, ਚਾਰ ਚਾਰ ਪੰਜ ਪੰਜ ਵੀ ਦਿੰਦੇ।
ਚਾਰ ਚਾਰ ਵੀ ਪੰਜ ਪੰਜ ਵੀ ਦੇ
ਪੰਜ ਪੰਜ ਵੀ ਦੇ ਦਿੰਦੇ।
ਹੂੰ
ਦਿੰਦੇ ਨੇ ਵੀਰੇ, ਕੋਈ ਇਹ ਚ ਉਹ ਨਹੀਂ ਹੈਗਾ, ਆਪਾਂ ਤਾਂ ਇਹਦੀ ਗੱਲ ਆ।
ਠੀਕ ਹੈ, ਇਹ ਵੀ ਨਸਲ ਦੀ ਫਰਕ ਹੈ।
ਹਾਂ
ਹਾਂ,
ਠੀਕ ਹੈ। ਨਾ ਵਿੱਚ ਮਹਾ ਬੰਦੇ ਹੁਣ ਕਮੈਂਟ ਵੀ ਕਰਨਗੇ ਆਹ ਗੱਲ ਸੁਣ ਕੇ ਵੀ ਪੰਜ ਬੱਚੇ ਬੱਕਰੀ ਦੇ ਨਹੀਂ।
ਕਮੈਂਟਾਂ ਵਾਲੇ ਪਤਾ ਗੱਲ ਕੀ ਆ, ਮੈਂ ਤਾਂ ਇਹ ਗੱਲ ਕਰਨਾ ਯਾਰ, ਕਿਉਂ ਨੈਗੇਟਿਵ ਗੱਲ ਕਰਦੇ ਹੋ?
ਦੰਦੀਆਂ ਨੇ।
ਜੇ ਕਮੈਂਟ ਵਾਲਿਆਂ ਨੂੰ ਕੋਈ ਬਾਹਲਾ ਵਹਿਮ ਹੁੰਦਾ ਨਾ, ਮੈਂ ਤਾਂ ਕਹਿੰਦਾ ਵਧੀਆ ਗੱਲ ਆ ਯਾਰ, ਬੈਠ ਕੇ ਆ ਕੇ ਚਰਚਾ ਕਰੋ,
ਹਾਂ ਬਹਿ ਕੇ ਕਰੋ,
ਹਾਂ।
ਹਨਾ, ਕੋਈ ਰਿਜ਼ਲਟ ਕੱਢੀਏ ਆਪਾਂ, ਤੁਹਾਡੇ ਵਾਲੀ ਗੱਲ ਵੀ ਵੱਡੀ ਕਰੀਏ।
ਹੂੰ
ਕਮੈਂਟ ਪਾ ਕੇ ਤਾਂ ਬੰਦਾ ਪਰੇ ਉਰੇ ਹੋ ਜਾਂਦਾ, ਸਾਹਮਣੇ
ਹਾਂ
ਸਹੀ ਗੱਲ।
ਤਾਂ ਫਿਰ ਸਾਹਮਣੇ ਬੈਠ ਕੇ ਆ ਕੇ ਡਿਬੇਟ ਕਰੋ ਨਾ, ਗੱਲ ਕਰੋ ਯਾਰ,
ਠੀਕ ਹੈ।
ਹਾਂ
ਹਨਾ।
ਫਿਰ ਬਾਈ ਜਿਹੜੇ ਜਿਹੜੀ ਬੱਕਰੀ ਪੰਜ ਬੱਚੇ ਦੇਗੀ, ਫਿਰ ਉਹਦਾ ਦੁੱਧ ਦੱਧ ਕਿਵੇਂ ਪਿਆਉਂਦੇ ਉਹਨਾਂ ਨੂੰ?
ਹੂੰ ਉਹ ਪਤਾ ਗੱਲ ਕੀ ਆ, ਜੇ ਆਪਾਂ ਉਹਦਾ ਰਿਜ਼ਲਟ ਘਟ ਜਾਂਦਾ ਦੁੱਧ, ਜਿਹਨੇ ਪੰਜ ਬੱਚੇ ਹੁਣ ਪੰਜ ਮਹੀਨੇ ਪੇਟ ਦੇ ਵਿੱਚ ਰੱਖ ਕੇ ਪਾਲੇ ਨੇ, ਉਹ ਬੱਕਰੀ ਨੂੰ ਸਾਂਭਣਾ ਜ਼ਿਆਦਾ ਪੈਂਦਾ ਫਿਰ,
ਹੂੰ
ਹਾਂ, ਉਹਨੂੰ ਸਾਂਭਣਾ ਵੱਧ ਪੈ।
ਉਹ ਉਹਦਾ ਦੁੱਧ ਦੱਧ ਵੀ ਘਟ ਜਾਂਦਾ, ਹੌਲੀ ਹੌਲੀ ਸੰਭਲਦੀ ਆ ਫਿਰ ਸੂਣ ਤੋਂ ਬਾਅਦ ਉਹ।
ਉਹ ਦਾਣੇ।
ਹੌਲੀ ਹੌਲੀ ਉਹ ਹੁੰਦੀ,
ਐ ਨਹੀਂ ਹੈਗਾ ਵੀ ਇੱਕਦਮ ਉਹ ਦੁੱਧ ਵੀ ਨਹੀਂ ਜ਼ਿਆਦਾ ਦਿੰਦੀ ਫਿਰ,
ਓਏ
ਦੁੱਧ ਵੀ ਨਹੀਂ ਦਿੰਦੀ।
ਠੀਕ ਹੈ ਨਾ,
ਬੱਕਰੇ ਦੀ ਲੱਤ ਕੱਢ ਉਹਦੀ।
ਉਹ ਮਗਰੋਂ ਆ ਕੇ ਮਹੀਨਾ ਡੇਢ ਮਹੀਨਾ ਬਾਅਦ ਫਿਰ ਦੁੱਧ ਪੂਰਾ ਫੇਰ ਆਉਂਦੀ ਆ ਉਹ ਤਾਰੇ, ਪਹਿਲਾਂ ਨਹੀਂ ਆਉਂਦੀ ਤਾਰੇ।
ਬਾ ਬਸ ਲੇਟ ਸੰਭਲਦੀ ਆ ਉਹ, ਆ ਜਾਂਦੀ ਆ ਤੁਹਾਡੇ ਤੇ।
ਫਿਰ ਬਾਈ ਪਲ ਜਾਂਦੇ ਆ ਪੰਜੇ ਦੇ ਪੰਜੇ ਬੱਚੇ ਪਲ ਜਾਂਦੇ ਆ, ਜਿਵੇਂ ਚਾਰ ਪੰਜ
ਹਾਂ ਹਾਂ
ਹਾਂ, ਫਿਰ
ਬੱਚੇ ਦੇ ਦਿੰਦੇ ਨੇ।
ਪਾਲਦੇ ਨੇ।
ਪਤਾ ਗੱਲ ਕੀ ਆ, ਸਿੱਧੀ ਜੀ ਗੱਲ ਆ ਯਾਰ, ਸਾਡੇ ਕੋਲੋਂ ਬੱਕਰੀਆਂ ਜ਼ਿਆਦਾ ਸੂਪੀਆਂ, ਉਹ ਬੱਕਰੀ ਥੱਲੇ ਉਸ ਟਾਈਮ ਦੁੱਧ ਘੱਟ ਆ, ਉਹ ਤਿੰਨ ਹੀ ਪਿਆਉਂਦੀ ਆ ਪਹਿਲੇ ਮਹੀਨਾ ਵੀਹ ਦਿਨ, ਹੋਰ ਬੱਕਰੀਆਂ ਨੇ ਉਹਦੇ ਨਾਲ ਦਾ ਖੂਨ ਆ, ਉਹੀ ਦੁੱਧ ਆ, ਸਾਰਾ ਕੁਛ ਹੋਰਾਂ ਨੂੰ ਪਿਆ
ਹਾਂ, ਉਹ ਹੋਰ ਦਾ ਪਿਆ ਦਿੰਦੇ ਹੋ,
ਹੁਣ ਮੇਰੇ
ਦਿੰਦੇ।
ਪਰ ਉਹ ਐ ਬਗਾਨਾ ਜਿਹਾ ਨਹੀਂ ਕਰਦੀਆਂ ਵੀ ਆ।
ਨਹੀਂ ਨਹੀਂ ਹੁਣ ਮੇਰੇ ਕੋਲੇ ਚਾਰ ਬੱਕਰੇ ਨਾਲ ਦਾ ਬੋਕ ਦੇਖ ਕੇ ਆਇਆ,
ਨਾ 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 ਨਾ,
ਹੂੰ ਹਾਂ।
ਚਾਰ ਬੱਚਿਆਂ ਨਾਲ ਦਾ, ਉਹ ਕਿਵੇਂ ਪਲ ਗਿਆ।
ਹਾਂ
ਉਹਦੇ ਨਾਲ ਦੀ ਪੱਠ ਵੇਚੀ ਆਪਾਂ ਕਾਲੀ, ਉਹ ਵੀ ਉਹਦੀ ਭੈਣ ਆ, ਉਹ ਚਾਰ ਨਾਲ ਦੀਆਂ ਨੇ, ਦੋ ਮੈਂ ਰੱਖ ਲਏ ਤੇ ਦੋ ਗਾਂ ਵੇਚਤੇ ਤੇ ਉਹ ਕਿਵੇਂ ਪਲ ਗਏ।
ਹੂੰ ਉਹਦੀ ਭੈਣ ਚਾਰ ਨਾਲ। ਹੂੰ
ਹੂੰ
ਕਿੱਡੇ ਕਿੱਡੇ ਕਾਠਨੇ ਵਾਲਾ ਕਹਿੰਦਾ ਦੋ ਚਾਰ ਨਾਲ ਦਾ ਕਾਠ ਨਹੀਂ ਕਰਦਾ, ਉਹਦੇ ਕਾਠ ਕਿੱਡਾ।
ਸਹੀ ਗੱਲ ਹੈ। ਹੂੰ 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 ਕਰ ਜਾ,
ਕਰ ਜਾਂਦੇ ਆ,
ਇਹ ਨਾ ਕੋਈ ਜਿਹੜੀ ਜਾਤ ਆ ਨਸਲ ਆ, ਉਹ ਗੁੱਝੀ ਨਹੀਂ ਰਹਿੰਦੀ,
ਉਹ ਤਾਂ ਕਰ ਹੀ ਜਾਂਦੇ।
ਉਹਦਾ ਦਿਖਾਊਗੀ।
ਹੂੰ
ਉਹਦਾ ਦਿਖਾਊ ਰੰਗ ਆ, ਉਹਦਾ ਜਿੱਥੇ ਮਰਜ਼ੀ ਜਾ ਕੇ ਉਹ ਕਰ ਲੈਂਦਾ ਰੰਗ ਆਪਦੇ ਦਿਖਾਉਣੀ ਦਿਖਾਉਣੇ ਨੇ ਉਹਨੇ।
ਹਾਂ
ਹੂੰ
ਜਿਹੜਾ ਕਹੇ ਮੈਨੂੰ ਵੀ ਇਹਨੂੰ ਆਇਆ ਵੀ ਖਾਨੀ ਆਪਾਂ ਲੁਕੋ ਲਾਂਗੇ ਜਾਂ ਐਂ ਕਰ ਲਾਂਗੇ, ਉਹ ਤਾਂ ਜਿੱਥੇ ਮਰਜ਼ੀ ਭੱਜ ਲੈ, ਉਹ ਨਹੀਂ ਗੁੱਝੀ ਰਹਿੰਦੀ, ਉਹਦਾ ਆਊ ਸਾਹਮਣੇ।
ਹਾਂ।
ਠੀਕ ਹੈ।
ਸਮਝਿਆ ਗੱਲ? ਉਹਦਾ ਸਾਹਮਣੇ ਆਊ।
ਛੇੜੀ ਚੱਲ, ਛੇੜੀ ਚੱਲ, ਸੁਣ ਲੈ ਜਿੰਨੀ ਮਰਜ਼ੀ
ਹਾਂ ਆਪਾਂ ਤਾਂ ਸਿੱਧੀ ਗੱਲ ਜਾਣਦੇ ਆ, ਲੁਕੋ
ਤੇ
ਬਹਿ ਜਾ।
ਜਿੰਨਾ ਮਰਜ਼ੀ ਲੁਕੋਈ ਜਾਵੇ ਅਗਲਾ ਵੀ ਹਾਂ ਲੁਕ ਜਾਣਗੀਆਂ, ਲੁਕਦੀਆਂ ਨਹੀਂ ਹੁੰਦੀਆਂ।
ਇੱਕ ਇੱਕ।